ਹਰ ਕਿਸੇ ਨੂੰ ਪਿੱਤਰ ਦੋਸ਼ ਕਹਿ ਕੇ ਜਾਂ ਹਰ ਕਿਸੇ ਨੂੰ ਐਵੇਂ ਦਾ ਬਣਾ ਕੇ, ਸੋ ਇੱਕ ਪੈਸੇ ਵਾਲਾ ਕੰਮ ਕਰਿਆ ਪਿਆ ਵੀ ਪੈਸੇ ਇੱਕ ਲੈ ਲਓ ਜੀ, ਜਾਂ ਐਵੇਂ ਕਰ ਲਓ, ਐਵੇਂ ਕਰ ਲਓ। ਗੁਰਬਾਣੀ ਨਾਲ ਜੋੜਨ ਦੀ, ਗੁਰੂ ਨਾਲ ਜੋੜਨ ਦੀ ਕੋਈ ਗੱਲ ਨਹੀਂ ਕਰਦਾ। ਤੇ ਮੇਰੇ ਬੇਟੇ ਦਾ ਨਾ ਵਿਆਹ ਨਹੀਂ ਹੋ ਰਿਹਾ, ਚਾਲੀ ਸਾਲ ਦਾ ਹੋ ਗਿਆ, ਵਿਆਹ ਹੋ ਨਹੀਂ ਰਿਹਾ।
ਹੂੰ। ਠੀਕ ਹੈ ਜੀ।
ਸਾਨੂੰ ਕਿਸੇ ਨੇ ਦੱਸਿਆ ਕਿ ਉਹਨਾਂ ਦਾ ਵਿਆਹ ਬੰਨਤਾ ਜਾਂ ਐਵੇਂ ਬੰਨਤਾ।
ਹੂੰ, ਇਹ ਬੜਾ ਚੱਲਦਾ।
ਮੈਂ ਹਨਾ ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਤੁਸੀਂ ਪਾਠ ਕੋਈ ਸਿਮਰਨ ਕਰਦੇ ਹੋ? ਕਹਿੰਦੇ ਜੀ ਨਹੀਂ, ਜੀ ਤਾਂ ਕਰਦਾ ਕਰਨ ਨੂੰ ਪਰ ਉੱਠਿਆ ਨਹੀਂ ਜਾਂਦਾ, ਸਾਡੇ ਤੋਂ ਹੁੰਦਾ ਨਹੀਂ।
ਉੱਠਿਆ ਨਹੀਂ ਜਾਂਦਾ।
ਫਿਰ ਮੈਂ ਵੀ ਉਹਨਾਂ ਨੂੰ ਬੇਨਤੀ ਕੀਤੀ, ਮੈਂ ਵੀ ਜੇ ਤੁਸੀਂ ਪਾਠ ਸਿਮਰਨ ਉੱਠ ਕਰਕੇ ਉੱਠ ਕੇ ਨਹੀਂ ਨਾ ਕਰ ਸਕਦੇ ਤਾਂ ਫਿਰ ਕਰ ਮੈਂ ਵੀ ਨਹੀਂ ਸਕਦਾ ਕੋਈ।
ਫਿਰ ਔਖਾ।
ਅੱਜ ਕੱਲ੍ਹ ਕਲਯੁੱਗ ਦਾ ਸਮਾਂ ਚੱਲਦਾ, ਬੱਚੇ ਕਿਹਦੀ ਸੁਣਦੇ ਨੇ? ਕਿਸੇ ਦੇ ਵੀ ਨਹੀਂ ਸੁਣਦੇ।
ਹੂੰ।
ਜਾਂ ਘਰਾਂ ਦੇ ਵਿੱਚ ਬਰਕਤ ਨਹੀਂ।
ਹੂੰ।
ਹੁਣ ਬਰਕਤ ਕਿਹਦੇ ਘਰ 'ਚ ਆ ਤੁਸੀਂ ਦੱਸੋ?
ਸਹੀ ਹੈ, ਖਰਚੇ ਬਹੁਤ ਜ਼ਿਆਦਾ।
ਖਰਚੇ ਇੰਨੇ ਜ਼ਿਆਦਾ, ਮਹਿੰਗਾਈ ਹਨਾ, ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ, ਖਰਚਾ ਹਰ ਇੱਕ ਦੇ ਨੇ, ਬਰਕਤ ਕਿੱਥੋਂ ਆਜੂ?
ਹੂੰ। ਹੂੰ।
ਜੇ ਕੋਈ ਚੀਜ਼ ਨੈਗੇਟਿਵ ਆ, ਉਹ ਨੈਗੇਟਿਵ ਆ,
ਬਾਬਾ ਜੀ, ਸਾਨੂੰ ਬਾਬਾ ਵਡਭਾਗ ਸਿੰਘ ਜੀ ਦੇ ਇਤਿਹਾਸ ਬਾਰੇ ਸੰਖੇਪ ਦੇ ਵਿੱਚ ਸਮਝਾਓ ਜੀ।
ਹਾਂਜੀ।
ਕਿਉਂਕਿ ਆਪਣੇ ਨਾਲੋਂ ਜ਼ਿਆਦਾ ਨੈਗੇਟਿਵਿਟੀ ਫੋਰਨ ਕੰਟਰੀ ਦੇ ਵਿੱਚ ਆ। ਕੈਨੇਡਾ ਦੇ ਵਿੱਚ, ਅਮਰੀਕਾ ਦੀ ਗੱਲ ਕਰ ਲਓ, ਯੂਕੇ ਦੀ ਕਰ ਲਓ, ਆਸਟ੍ਰੇਲੀਆ ਦੀ ਕਰ ਲਓ, ਨਿਊਜ਼ੀਲੈਂਡ, ਜਿੱਥੇ ਦੀ ਮਰਜ਼ੀ ਗੱਲ ਕਰ ਲਓ, ਜਾਂ ਇਟਲੀ ਦੀ ਕਰ ਲਓ, ਉੱਥੇ ਨੌਨ ਵੈਜ, ਸ਼ਰਾਬ, ਇਹ ਚੀਜ਼ਾਂ ਆਮ ਨੇ ਘਰਾਂ ਦੇ ਵਿੱਚ।
ਹਾਂਜੀ ਹਾਂਜੀ।
ਉੱਥੇ ਮਤਲਬ ਇਹ ਚੀਜ਼ਾਂ ਦੇ ਕੰਟਰੋਲ ਨਹੀਂ ਹੈਗਾ, ਜੇ ਆਪਾਂ ਕਹੀਏ ਵੀ ਵੀ ਹੈ ਨਹੀਂ ਗਾ, ਕਿਉਂਕਿ ਉੱਥੇ ਬਾਣੀ ਸਿਮਰਨ ਦਾ ਤਾਂ ਕੋਈ ਪ੍ਰਭਾਵ ਹੈ ਨਹੀਂ ਗਾ, ਨਾ ਕੋਈ ਰੱਬ ਦਾ ਨਾਮ ਲੈਂਦਾ।
ਹੂੰ।
ਤੇ ਉੱਥੇ ਨਾ ਮਤਲਬ ਪਾਠ ਸਿਮਰਨ ਨਹੀਂ ਹੋ ਰਿਹਾ, ਰੱਬ ਦਾ ਨਾਮ ਤਾਂ ਕਿਤੇ ਹੈ ਨਹੀਂ ਗਾ।
ਹੂੰ।
ਹੁਣ ਪਿੱਛੇ ਜੇ ਮੈਨੂੰ ਕੋਈ ਕਾਲ ਆਈ ਸੀ ਕਿਸੇ ਯੂਕੇ ਤੋਂ ਆਈ ਸੀ, ਪਹਿਲਾਂ ਮੈਂ ਯੂਕੇ ਦੀ ਤੁਹਾਡੇ ਨਾਲ ਸਾਂਝੀ ਕਰੂੰਗਾ।
ਸਹੀ। ਹੂੰ। ਹੂੰ।
ਤੇ ਸੰਗਤ ਸੀ ਉਹ, ਤੇ ਉਹਨਾਂ ਨੂੰ ਨਾ ਉਹਨਾਂ ਦੀ ਏਜ ਸੀਗੀ ਤਕਰੀਬਨ ਅੱਸੀ ਸਾਲ ਦੀ, ਅੱਸੀ ਪਚਾਸੀ ਸਾਲ ਦੇ ਹੋਣਗੇ, ਤੇ ਪੰਤਾਲੀ ਪੰਤਾਲੀ ਸਾਲਾਂ ਦੇ ਤਕਰੀਬਨ ਉਹਨਾਂ ਦੇ ਬੱਚੇ ਹੋ ਗਏ, ਤਿੰਨ ਬੇਟੇ, ਦੋ ਦਾ ਵਿਆਹ ਹੋਇਆ, ਦੋਨਾਂ ਦਾ ਤਲਾਕ ਹੋ ਗਿਆ।
ਹੂੰ। ਹੂੰ।
ਉਹ ਕਹਿੰਦੇ ਅਸੀਂ ਮੈਂਟਲੀ ਪਰੇਸ਼ਾਨ ਰਹਿੰਦੇ ਹਾਂ, ਡਿਪਰੈਸ਼ਨ 'ਚ ਚੌਵੀ ਘੰਟੇ। ਮੰਨ ਲਓ ਅਸੀਂ ਇੱਥੇ ਬੈਠੇ ਹਾਂ, ਸਾਹਮਣੇ ਕੋਈ ਚੀਜ਼ ਪਈ ਆ ਸਾਡੇ, ਅਸੀਂ ਉਹ ਚੱਕਣੀ ਆ, ਜਦੋਂ ਅਸੀਂ ਚੱਕਣ ਜਾਵਾਂਗੇ ਉਹ ਹਿੱਲ ਕੇ ਪਰਾਂ ਵਗ ਜਾਂਦੀ ਆ।
ਹੂੰ। ਓ।
ਸਾਨੂੰ ਪਤਾ ਨਹੀਂ ਲੱਗਦਾ ਕੀ ਆ। ਬੱਚੇ ਆਉਂਦੇ ਨੇ, ਸ਼ਰਾਬ ਪੀ ਜਾਂਦੇ ਨੇ, ਕੁਛ ਪੱਲੇ ਨਹੀਂ ਪੈਂਦਾ ਵੀ ਸਾਡੇ ਨਾਲ ਕੀ ਹੋ ਰਿਹਾ। ਇੱਥੋਂ ਤੱਕ ਕੀ ਕਹਿੰਦਾ ਮੇਰੇ ਘਰ ਵਾਲੀ ਤੋਂ ਮਤਲਬ ਇੰਨਾ ਜ਼ਿਆਦਾ ਉਹਦਾ ਦਵਾਈਆਂ ਖਾ ਖਾ ਬੁਰਾ ਹਾਲ ਕਰਾਤਾ ਸੀ, ਰਿਪੋਰਟਾਂ ਦੇ ਵਿੱਚ ਕੁਛ ਵੀ ਨਹੀਂ ਸੀ ਆ ਰਿਹਾ ਕਿ ਉਹਦੇ ਜੀ ਪੈ ਗਏ ਸੀਗੇ ਬਾਡੀ ਦੇ ਵਿੱਚ ਬੈਠੀ ਬੈਠੀ ਦੇ।
ਹੂੰ।
ਫਿਰ ਉਹਨੂੰ ਸ਼ਿਫਟ ਕੀਤਾ, ਚਲੋ ਇਸ ਤਰੀਕੇ ਨਾਲ ਟਰੀਟਮੈਂਟ ਕਰਵਾਇਆ ਵੀ ਠੀਕ ਹੋ ਗਈ। ਤੇ ਸਾਰਾ ਪਰਿਵਾਰ ਡਿਪਰੈਸ਼ਨ ਦੀਆਂ ਦਵਾਈਆਂ ਖਾ ਰਿਹਾ ਬਿਨਾਂ ਗੱਲ ਤੋਂ, ਬਿਨਾਂ ਕਿਸੇ ਪ੍ਰੋਬਲਮ ਤੋਂ, ਸਿਰਫ ਆਵਾਜ਼ ਗੇਟ ਖੜਕਦੇ ਨੇ ਉਹਨਾਂ ਦੇ, ਇਹ ਜਿਹਾ ਸ਼ੋਰ ਸ਼ਰਾਬਾ ਹੁੰਦਾ। ਤੇ ਉਹ ਫਿਰ ਇੰਡੀਆ ਆਏ ਸੀ ਵੀ ਵਾਹਿਗੁਰੂ ਨਾਲ ਅਸਲ ਦੇ ਵਿੱਚ ਉਹਨਾਂ ਦਾ ਫੋਨ ਆਇਆ ਸੀ, ਉਹ ਕਹਿੰਦੇ ਵੀ ਤੁਸੀਂ ਆ ਜਾਓ ਇੱਥੇ। ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਸਾਨੂੰ ਇੱਥੇ ਰੁਝੇਵੇਂ ਬਹੁਤ ਨੇ, ਵੀ ਤੁਸੀਂ ਆ ਜਾਓ।
ਹਾਂਜੀ। ਹੂੰ।
ਚਲੋ ਫਿਰ ਉਹ ਆਏ ਇੰਡੀਆ, ਤੇ ਅਸੀਂ ਉਹਨਾਂ ਨੂੰ ਡੇਰਾ ਸਾਹਿਬ ਲੈ ਗਏ ਸੀ ਅਰਦਾਸ ਬੇਨਤੀ ਕਰਕੇ ਇੱਥੋਂ ਸਥਾਨਾਂ ਤੋਂ।
ਠੀਕ ਹੈ ਜੀ, ਬਾਬਾ ਵਡਭਾਗ ਸਿੰਘ।
ਹਾਂ, ਬਾਬਾ ਵਡਭਾਗ ਸਿੰਘ ਜੀ ਦੇ ਸਥਾਨਾਂ ਤੇ ਮੈੜੀ ਪਿੰਡ ਡੇਰਾ ਸਾਹਿਬ ਉੱਥੇ ਲੈ ਗਏ ਸੀ।
ਠੀਕ ਹੈ। ਹੂੰ।
ਉੱਥੇ ਲਿਜਾਣ ਤੋਂ ਬਾਅਦ ਅਸੀਂ ਉੱਥੇ ਅਰਦਾਸ ਬੇਨਤੀ ਕੀਤੀ, ਸਿੰਪਲ ਧੌਲੀ ਧਾਰ ਥੱਲੇ ਉਹਨਾਂ ਨੇ ਇਸ਼ਨਾਨ ਕੀਤਾ।
ਹੂੰ।
ਇਸ਼ਨਾਨ ਕਰਨ ਤੋਂ ਬਾਅਦ ਉੱਥੇ ਬੇਰੀ ਸਾਹਿਬ ਗੁਰਦੁਆਰਾ ਚਲੇ ਗਏ, ਸਾਰੇ ਗੁਰਦੁਆਰਾ ਸਾਹਿਬ ਤੇ ਕੁੱਜਾ ਸਾਹਿਬ, ਮੰਜੀ ਸਾਹਿਬ ਇਸ਼ਨਾਨ ਪਾਣੀ ਕਰਕੇ ਉੱਥੇ ਜਾ ਕੇ ਉਹ ਬੇਰੀ ਥੱਲੇ ਬੈਠੇ।
ਹੂੰ। ਹੂੰ।
ਪਾਠ ਉਹਨਾਂ ਨੇ ਕੀਤਾ, ਇੱਕ ਘੰਟਾ ਮੂਲ ਮੰਤਰ ਕੀਤਾ, ਸਿਮਰਨ ਕੀਤਾ।
ਠੀਕ ਹੈ ਜੀ।
ਉਸ ਤੋਂ ਬਾਅਦ ਉਹ ਕਹਿੰਦੇ ਵੀ ਸਾਡੀ ਬਾਡੀ ਦੇ ਵਿੱਚੋਂ ਬੈਠੇ ਬੈਠੇ ਦੇ ਵਿੱਚੋਂ ਸ਼ੇਕ ਸੇਕ ਨਿਕਲਿਆ ਵੀ ਬਿੱਠ ਉੱਥੇ, ਮਤਲਬ ਐਂ ਲੱਗਿਆ ਵੀ ਕੋਈ ਕੋਈ ਚੀਜ਼ ਨਾ ਮਤਲਬ ਵੀ ਬਾਡੀ ਚੋਂ ਜਾ ਰਹੀ ਆ, ਨਿਕਲ ਰਿਹਾ ਕੁਛ।
ਹਾਂ, ਉੱਥੇ ਜਦੋਂ ਹੂੰ। ਜਾ ਰਹੀ ਹੈ। ਹੂੰ।
ਉਦੋਂ ਪਹਿਲਾਂ ਅੱਧਾ ਕੁ ਘੰਟਾ ਜਦੋਂ ਹੋਇਆ ਸੀ ਉਹਨਾਂ ਨੂੰ ਬੈਠਿਆਂ ਨੂੰ, ਕਹਿੰਦੇ ਮੈਨੂੰ ਮਤਲਬ ਮੇਰੇ ਮਨ ਦੇ ਵਿੱਚ ਫੁਰਨੇ ਆ ਰਹੇ ਨੇ ਕਿ ਇੱਥੋਂ ਭੱਜ ਜਾ, ਵੀ ਤੂੰ ਇੱਥੇ ਇੰਡੀਆ ਤੋਂ ਕਿਉਂ ਆਇਆ, ਤੂੰ ਯੂਕੇ ਚਲਾ ਜਾ।
ਹੂੰ, ਗਲਤ ਕਰ। ਹੂੰ।
ਇਹਨਾਂ ਨੂੰ ਕਿਹਾ ਵੀ ਮੈਂ ਵਾਸ਼ਰੂਮ ਜਾਣਾ, ਵਾਸ਼ਰੂਮ ਦੇ ਬਹਾਨੇ ਇੱਥੋਂ ਬਾਹਰੇ ਨਿਕਲ ਤੇ ਇਹਨਾਂ ਨੂੰ ਇੱਥੇ ਬਾਬਿਆਂ ਨੂੰ ਇੱਥੇ ਬੈਠਾ ਰਹਿਣ ਦੇ ਤੇ ਤੂੰ ਭੱਜ ਜਾ।
ਹੂੰ।
ਪਰ ਚਲੋ ਉਹਦਾ ਵੀ ਸਿਦਕ ਸੀ, ਵਧੀਆ ਬੰਦਾ ਸੀ, ਠੀਕ ਸੀ। ਉਹਨੂੰ ਐ ਸੀ ਵੀ ਕਿਉਂਕਿ ਅਗਲਾ ਸਪੈਸ਼ਲ ਹੁਣ ਦੇਖੋ ਖਰਚਾ ਕਰਕੇ ਆਇਆ ਜਾਂ ਅਗਲਾ ਠੀਕ ਹੋਣ ਵਾਸਤੇ, ਕਿਉਂਕਿ ਉਮਰ ਵੀ ਬਹੁਤ ਹੋ ਗਈ ਸੀ।
ਹੂੰ।
ਤੇ ਉਹ ਆਇਆ ਤੇ ਉਹ ਉੱਥੇ ਵਾਹਿਗੁਰੂ ਦੀ ਕਿਰਪਾ ਵਰਤੀ, ਬਾਬਾ ਵਡਭਾਗ ਸਿੰਘ ਜੀ ਨੇ ਕਿਰਪਾ ਕੀਤੀ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਹੈ ਨਾ। ਜਿਵੇਂ ਹੁਣ ਮੈਂ ਸ਼ਹੀਦਾਂ ਦੇ ਸਥਾਨ 'ਤੇ ਸੇਵਾ ਕਰਾਂ, ਕਿਉਂਕਿ ਮੈਂ ਪਹਿਲਾਂ ਅਰਦਾਸ ਬਾਬਾ ਵਡਭਾਗ ਸਿੰਘ ਨੂੰ ਕਰਨ ਤੋਂ ਬਾਅਦ ਸ਼ਹੀਦ ਬਾਬਾ ਮੇਹਰ ਸਿੰਘ ਦੇ ਨਾਮ 'ਤੇ ਹੀ ਅਰਦਾਸ ਕਰਦਾ, ਕਿਉਂਕਿ ਅਸਲ ਦੇ ਵਿੱਚ ਮੇਰੇ ਤਾਂ ਬਾਪੂ ਉਹ ਨੇ, ਮੈਂ ਤਾਂ ਉਹਨਾਂ ਨੂੰ ਅਰਦਾਸ ਬੇਨਤੀ ਕਰਨੀ ਆ।
ਠੀਕ ਹੈ ਜੀ।
ਉਹ ਅੱਗੇ ਜਿਵੇਂ ਵੀ ਕਰਾਉਂਦੇ ਨੇ ਉਹ ਉਹਨਾਂ ਦਾ ਉਹਨਾਂ ਨੂੰ ਉਹਨਾਂ ਦਾ ਜਾਣਦੇ ਵੀ ਉਹ ਕਿਵੇਂ ਕਰਾਉਂਦੇ ਨੇ।
ਹੂੰ।
ਤੇ ਅਰਦਾਸ ਬੇਨਤੀ ਕੀਤੀ ਤੇ ਉਹਨਾਂ ਦੇ ਉਦੋਂ ਬਾਅਦ ਬਾਡੀ ਦੇ ਵਿੱਚੋਂ ਸੇਕ ਨਿਕਲਿਆ। ਤੇ ਜਿਵੇਂ ਉਹਨਾਂ ਨੇ ਮਤਲਬ ਮੈਨੂੰ ਵੀ ਫੀਲ ਹੋਇਆ ਨਾ, ਅਰਦਾਸ ਕੋਲੇ ਬੈਠੇ ਨੂੰ ਆਪਾਂ ਨੂੰ ਨੈਗੇਟਿਵ ਪੋਜ਼ੀਟਿਵ ਦਾ ਪਤਾ ਲੱਗ ਗਿਆ।
ਹੂੰ।
ਚਲੋ ਅਰਦਾਸ ਕਰਦੇ ਹਾਂ, ਪਤਾ ਹੁੰਦਾ ਵੀ ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ, ਜਾਂ ਇਹ ਚੀਜ਼ ਭੱਜੂਗੀ ਜਾਂ ਉਹ ਨੈਗੇਟਿਵ ਚੀਜ਼ਾਂ ਕੀ ਕਹਿ ਰਹੀਆਂ ਨੇ, ਇੱਥੋਂ ਤੱਕ ਆਪਾਂ ਨੂੰ ਅਨੁਭਵ ਹੋ ਜਾਂਦਾ ਹੁੰਦਾ, ਜੋ ਅਰਦਾਸ ਬੇਨਤੀ ਕਰਦਾ ਉਹਨਾਂ ਨੂੰ ਹੋ ਜਾਂਦਾ ਹੁੰਦਾ।
ਹੂੰ। ਹੂੰ, ਹੂੰ।
ਤੇ ਉਸ ਤੋਂ ਬਾਅਦ ਉਹ ਠੀਕ ਹੋ ਗਏ, ਇੱਕ ਵਾਰ ਆਏ ਸੀ, ਉਹ ਠੀਕ ਹੋ ਗਏ ਤੇ ਤਕਰੀਬਨ ਫਿਰ ਉਹ ਵਾਪਸ ਚਲੇ ਗਏ।
ਠੀਕ ਹੈ ਜੀ।
ਤੇ ਹੁਣ ਉਹਨਾਂ ਉਹ ਤਕਰੀਬਨ ਬਹੁਤ ਹੱਦ ਠੀਕ ਨੇ, ਜਮਾਂ ਓਕੇ ਆ ਹੁਣ ਇਸ ਟਾਈਮ। ਹੁਣ ਇਸ ਟਾਈਮ ਉਹਨਾਂ ਦੀ ਕੋਈ ਤਕਲੀਫ ਨਹੀਂ, ਸਾਰਾ ਪਰਿਵਾਰ ਵੀ ਠੀਕ ਆ, ਮਹਾਰਾਜ ਦੀ ਕਿਰਪਾ ਵਰਤ ਰਹੀ ਆ। ਤੇ ਵਾਹਿਗੁਰੂ ਨਾ ਕੈਨੇਡਾ ਤੋਂ ਇੱਕ ਕਾਲ ਆਈ ਸੀ ਤੇ ਉਹਨਾਂ ਨੂੰ ਵੀਡੀਓ ਕਾਲ 'ਤੇ ਲੈ ਕੇ ਗੱਲ ਹੋਈ ਸੀ ਸਾਡੀ, ਕਿਉਂਕਿ ਜ਼ਿਆਦਾ ਟਾਈਮ ਅਸੀਂ ਵੀਡੀਓ ਕਾਲ 'ਤੇ।
ਠੀਕ ਹੈ ਜੀ। ਹੂੰ। ਹੂੰ। ਉਹਨਾਂ ਦੇ ਘਰ ਵੀ ਨੈਗੇਟਿਵਿਟੀ ਪ੍ਰੋਬਲਮ ਸੀ?
ਹਾਂ, ਨੈਗੇਟਿਵਿਟੀ ਦੀ ਪ੍ਰੋਬਲਮ ਸੀ।
ਓਕੇ, ਓਕੇ, ਜ਼ਿਆਦਾਤਰ ਨੈਗੇਟਿਵਿਟੀ ਆ, ਹੈ ਨਾ?
ਹਾਂ, ਨੈਗੇਟਿਵਿਟੀ ਆ, ਕਿਉਂਕਿ ਅਸਲ ਦੇ ਆਪਣੇ ਨਾਲੋਂ ਨਾ ਉੱਥੇ ਪਾਠ ਸਿਮਰਨ ਨਹੀਂ ਕੀਤਾ ਜਾਂਦਾ, ਜਿੱਥੇ ਰੱਬ ਦਾ ਨਾਮ ਲੈਤਾ ਜਾਂਦਾ।
ਹਾਂ, ਠੀਕ ਹੈ ਜੀ।
ਜਿਵੇਂ ਹੁਣ ਬਾਬਾ ਵਡਭਾਗ ਸਿੰਘ ਦੇ ਵੀ ਬਚਨ ਸੀਗੇ ਕਿ ਜਿੱਥੇ ਗੁਰਬਾਣੀ ਪੜ੍ਹੀ ਜਾਊਗੀ, ਸਿਮਰਨ ਕੀਤਾ ਜਾਊਗਾ, ਪਾਠ ਸਿਮਰਨ ਕੀਤਾ ਜਾਊ, ਉੱਥੇ ਨੈਗੇਟਿਵਿਟੀ ਪ੍ਰਭਾਵ ਨਹੀਂ ਪਾਊਗੀ।
ਹੂੰ। ਹੂੰ।
ਹੁਣ ਵਿੱਚ ਕਮੈਂਟ ਵੀ ਆਉਣਗੇ ਕਿ ਅਸੀਂ ਤਾਂ ਬਾਣੀ ਪੜ੍ਹਦੇ ਹਾਂ, ਕਿਉਂਕਿ ਮੇਰੇ ਕੋਲ ਵੀ ਸੰਗਤ ਆਉਂਦੀ ਆ, ਉਹ ਕਹਿੰਦੇ ਨੇ ਅਸੀਂ ਬਾਣੀ ਵੀ ਪੜ੍ਹਦੇ, ਸਿਮਰਨ ਵੀ, ਪਰ ਸਾਨੂੰ ਚੀਜ਼ਾਂ ਤੰਗ ਕਰਦੀਆਂ ਨੇ।
ਹੂੰ, ਹੂੰ। ਹੂੰ।
ਕਿਤੇ ਨਾ ਕਿਤੇ ਬਾਣੀ ਪੜ੍ਹਨ ਦੇ ਵਿੱਚ ਸਾਨੂੰ ਕੋਈ ਸਹੀ ਤਰੀਕੇ ਦਾ ਮਾਰਗ ਨਹੀਂ ਸੀ ਫੜਿਆ ਵਾ। ਸਾਡੇ ਤੋਂ ਕੋਈ ਬਾਣੀ ਪੜ੍ਹਦੇ ਅਣਜਾਣਪੁਣੇ ਦੇ ਵਿੱਚ ਜਾਂ ਜਾਣ ਬੁੱਝ ਕੇ ਕੋਈ ਗਲਤੀ ਭੁੱਲ ਚੁੱਕ ਹੋ ਜਾਂਦੀ ਆ, ਕਿਉਂਕਿ ਬਾਣੀ ਪੜ੍ਹਨ ਦੀ ਹਰ ਚੀਜ਼ ਦੀ ਇੱਕ ਵਿਧੀ ਆ। ਹੁਣ ਜੇ ਤੁਸੀਂ ਬਾਈਕ ਵੀ ਚਲਾਉਣੀ ਸਿੱਖਣੀ ਆ, ਉਹਦੀ ਵੀ ਇੱਕ ਸਿਸਟਮ ਨਾਲ ਚੱਕੋਗੇ, ਪਹਿਲਾਂ ਤੁਸੀਂ ਸਟੈਂਡ ਚੱਕੋਗੇ, ਫਿਰ ਤੁਸੀਂ ਗੇਅਰ ਪਾਓਗੇ, ਫਿਰ ਤੁਸੀਂ ਇਹਨਾਂ ਤੋਰੋਗੇ, ਉਹ ਫਿਰ ਚੱਲੂ।
ਹਾਂ, ਹਾਂ, ਵਧੀਆ। ਹੂੰ, ਰਾਈਟ।
ਹੁਣ ਇਹ ਥੋੜ੍ਹੀ ਆ ਵੀ ਤੁਸੀਂ ਬੈਠ ਕੇ ਐਵੇਂ ਤੁਰ ਪਊ।
ਹੂੰ।
ਇਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਦੀ ਇੱਕ ਵਿਧੀ ਨਾਲ ਚੱਲਦੇ ਨੇ। ਜੇ ਬਾਣੀ ਵੀ ਵਿਧੀ ਨਾਲ ਹੀ ਪੜ੍ਹੀ ਜਾ ਸਕਦੀ ਆ ਤੇ ਉਹਦੇ ਨਾਲ ਹੀ ਤੁਹਾਡੇ 'ਤੇ ਕਿਰਪਾ ਹੁੰਦੀ ਆ।
ਹੂੰ।
ਤੇ ਸਾਨੂੰ ਉਹਨਾਂ ਦੀ ਕਾਲ ਆਈ ਸੀ ਤੇ ਉਹਨਾਂ ਦੇ ਨਾ ਟੈਂਕੀ ਭਰ ਪਾਣੀ ਵਾਲੀ ਜਿਹੜੀ ਹੁੰਦੀ ਆ ਉਹ ਭਰਦੇ ਸੀ, ਪੰਜ ਦਸ ਮਿੰਟਾਂ ਬਾਅਦ ਟੈਂਕੀ ਪਾਣੀ ਦੀ ਖਾਲੀ ਹੋ ਜਾਂਦੀ ਸੀ।
ਹੂੰ।
ਬਹੁਤ ਉਹਨਾਂ ਨੇ ਪਲੰਬਰ ਬੁਲਾਏ, ਜਿਵੇਂ ਉੱਥੇ ਦੇ ਸਿਸਟਮ ਆ ਬਾਬੇ ਦਾ ਵਗੈਰਾ ਹੋਊਗਾ, ਮੈਨੂੰ ਤਾਂ ਨਹੀਂ ਇੰਨਾ ਪਤਾ ਵੀ ਉਹ ਕਿਵੇਂ ਆ, ਤੇ ਉਹ ਵੀ ਆ ਉਹਨਾਂ ਨੇ ਬੁਲਾਏ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਪਰ ਕਿਸੇ ਦੇ ਸਮਝ 'ਚ ਕੁਛ ਨਹੀਂ ਆਇਆ, ਨਾ ਪਲੰਬਰਾਂ ਦੇ ਆਇਆ, ਨਾ ਵੀ ਪਾਣੀ ਜਾਂਦਾ ਕਿੱਥੇ ਆ।
ਹੂੰ। ਹੂੰ, ਹੂੰ। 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 ਹੂੰ।
ਸ਼ਾਮ ਹੋਇਆ ਕਰੇ, ਮਤਲਬ ਆਹ ਸੱਤ ਅੱਠ ਵਜੇ ਜਦੋਂ ਪਰਿਵਾਰ ਸੌਣ ਵਾਸਤੇ ਇੱਕ ਰੂਮ ਦੇ ਵਿੱਚ ਆਇਆ ਕਰੇ, ਬੱਚੇ ਨੇ ਦੋ ਉਹਨਾਂ ਦੇ, ਹਸਬੈਂਡ ਵਾਈਫ ਸੀ, ਬਾਕੀ ਫੈਮਿਲੀ ਚਲੋ ਇੰਡੀਆ ਗਈ, ਤੇ ਜਾਇਆ ਕਰੇ ਕਮਰੇ ਦੇ ਵਿੱਚ ਪੈਣ ਵਾਸਤੇ, ਤੇ ਉਹ ਗੇਟ ਜਿਵੇਂ ਇਸ ਕਮਰੇ ਦੇ ਵਿੱਚ ਰੂਮ ਦੇ ਵਿੱਚ ਉਹ ਆ ਗਏ ਇੱਕ 'ਚ, ਦੂਸਰੇ ਕਮਰੇ ਦੇ ਦੀਆਂ ਲਾਈਟਾਂ ਰੂਮ ਦੀਆਂ ਆਪਣੇ ਆਪ ਚੱਲ ਪਿਆ ਕਰਨ, ਗੇਟ ਖੜਕਣ ਲੱਗ ਜਾ ਕਰਨ ਸਾਰੇ ਘਰ ਦੇ।
ਹੂੰ। ਹੂੰ। ਹੂੰ।
ਤੇ ਉਹ ਸਾਰਾ ਪਰਿਵਾਰ, ਬੱਚੇ ਸੀ ਛੋਟੇ, ਡਰ ਜਾਂਦੇ ਸੀ, ਉਹ ਜਾ ਕੇ ਦੂਸਰੇ ਕਮਰੇ 'ਚ ਬੰਦ ਲਾਈਟਾਂ ਬੰਦ ਕਰਿਆ ਕਰਨ। ਉਹ ਫਿਰ ਜਿਹੜੇ 'ਚੋਂ ਗਏ ਸੀ ਉਹਦੀਆਂ ਲਾਈਟਾਂ ਜਗ ਜਾ ਕਰਨ।
ਹੂੰ।
ਇਸ ਤਰ੍ਹਾਂ ਸਾਰੇ ਰਾਤ ਨੂੰ ਉਹਨਾਂ ਦੇ ਮਤਲਬ ਵੀ ਨੈਗੇਟਿਵਿਟੀ ਫੀਲ ਹੋਇਆ ਕਰੇ। ਫਿਰ ਉਹਨਾਂ ਨੇ ਸੋਚਿਆ ਕਿ ਅਸੀਂ ਪਾਠ ਕਰਨ ਲੱਗ ਜਾਈਏ। ਪਾਠ ਕਰਨ ਨਹੀਂ ਦਿੱਤਾ ਜਾ ਰਿਹਾ ਸੀ ਉਹਨਾਂ ਨੂੰ। ਉਹ ਕਹਿੰਦੇ ਸਾਨੂੰ ਜੀ ਪਾਠ ਜੇ ਅਸੀਂ ਕਰਦੇ ਹਾਂ, ਸ਼ੁਰੂ ਕਰਦੇ ਹਾਂ ਤਾਂ ਸਾਨੂੰ ਅੱਚ ਵੀ ਲੱਗ ਜਾਂਦੀ ਆ, ਲੱਤਾਂ ਨੂੰ ਤੋਂ ਐਂ ਲੱਗਦਾ ਵੀ ਜਿਵੇਂ ਕੁਝ ਖਾ ਰਿਹਾ ਹੁੰਦਾ ਹੈ ਨਾ, ਅਤੇ ਨੀਲ ਪੈਂਦੇ ਨੇ, ਜਿਵੇਂ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ, ਨੀਲ ਪੈਂਦੇ ਨੇ, ਰਿਪੋਰਟਾਂ ਦੇ ਵਿੱਚ ਕੁਛ ਨਹੀਂ ਆਉਂਦਾ।
ਹੂੰ। ਖਾ ਰਿਹਾ ਹੁੰਦਾ। ਹੂੰ।
ਉਹਨਾਂ ਨੂੰ ਇਹੋ ਜਿਹੇ ਸਿੰਪਟਮ ਸੀ। ਚਲੋ ਉਹਨਾਂ ਦੀ ਕਾਲ ਆਈ ਭੈਣ ਦੀ, ਭੈਣ ਜੀ ਕਹਿੰਦੇ ਵੀ ਐਵੇਂ ਕਰਕੇ ਸਾਨੂੰ ਨਾ ਐਵੇਂ ਆਹ ਦਿੱਕਤ ਆ ਰਹੀ ਆ, ਅਤੇ ਅਸੀਂ ਉਹਨੂੰ ਵੀਡੀਓ ਕਾਲ 'ਤੇ ਲਿਆ, ਸਿਮਰਨ ਕਰਵਾਇਆ, ਉਹਨਾਂ ਨੂੰ ਕਿਹਾ ਵੀ ਤੁਸੀਂ ਐਵੇਂ ਕਰਕੇ ਡੇਰਾ ਸਾਹਿਬਾਂ ਦਾ ਨਾਮ ਲੈ ਕੇ ਅਰਦਾਸ ਬੇਨਤੀ ਕਰੋ।
ਹੂੰ।
ਚਲੋ ਪਰਿਵਾਰ ਡੇਰਾ ਸਾਹਿਬ ਵਾਲਿਆਂ 'ਤੇ ਪਹਿਲਾਂ ਇੱਥੇ ਇੰਡੀਆ ਤੋਂ ਜਿਹੜੀ ਉਹਨਾਂ ਦੀ ਫੈਮਿਲੀ ਸੀ ਉਹ ਜੁੜੀ ਹੋਈ ਸੀ, ਪਰ ਉਹ ਟੁੱਟ ਗਏ ਸੀ।
ਜੁੜੇ ਹੋਏ।
ਜਿਵੇਂ ਹੁੰਦਾ ਹੈਗਾ ਕਿ ਪਹਿਲਾਂ ਆਪਾਂ ਕਿਤੇ ਜਾਂਦੇ ਹਾਂ, ਕਿਸੇ ਵੀ ਸਥਾਨ 'ਤੇ ਕੋਈ ਜੁੜਿਆ ਵਾ ਹੁੰਦਾ, ਉਸ ਤੋਂ ਬਾਅਦ ਆਪਾਂ ਕਹਿੰਦੇ ਜੀ ਚਲੋ ਛੱਡੋ ਵੀ ਹੁਣ ਆਪਾਂ ਰਹਿਣ ਦਿਓ, ਵੀ ਹੁਣ ਆਪਣਾ ਜਦੋਂ ਆਪਣਾ ਮਤਲਬ ਨਿਕਲ ਜਾਂਦਾ ਕੁੱਲ ਮਿਲਾ ਕੇ ਰੱਬ ਤੋਂ, ਫਿਰ ਹਰ ਕੋਈ ਛੱਡ ਜਾਂਦਾ ਖਹਿੜਾ, ਭੁੱਲੇ ਹਾਂ ਭੁੱਲ ਜਾਂਦੇ ਨੇ।
ਹੂੰ। ਹੂੰ। ਇਹ ਵੀ ਭੁੱਲ ਫਿਰ ਇਹ ਵੀ ਭੁੱਲਣਾ ਹੀ ਨਹੀਂ ਨਾ। ਹੂੰ।
ਅਤੇ ਉਹ ਫਿਰ ਭੁੱਲ ਗਏ। ਉਹ ਫਿਰ ਜਦੋਂ ਉਹਨੇ ਪਰ ਉਹ ਬੇਟੀ ਦੀ ਜਾਂ ਉਹ ਭੈਣ ਦੀ ਹੈ ਨਾ ਸਰਧਾ ਬਹੁਤ ਸੀ ਫਿਰ ਵੀ, ਕਿਉਂਕਿ ਉਹ ਪਿੱਛੇ ਜਾਂਦੀ ਰਹਿੰਦੀ ਸੀ ਜਾਂ ਉਹਨਾਂ ਦੇ ਘਰ 'ਤੇ ਜਾਂਦੇ ਹੁੰਦੇ ਸੀ, ਅਤੇ ਉਹ ਸਰਧਾ ਨਾਲ ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਗੁਰੂ ਕੀਤੀ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਬੇਨਤੀ ਕੀਤੀ, ਮੂਲ ਮੰਤਰ ਉਹਨਾਂ ਨੂੰ ਕਰਵਾਇਆ। ਅਰਦਾਸ ਬੇਨਤੀ ਕਰਵਾਉਣ ਤੋਂ ਬਾਅਦ ਕੋਲੇ ਉਹਨਾਂ ਨੇ ਜਲ ਰੱਖ ਲਿਆ ਅਤੇ ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਵਰਤੀ ਅਤੇ ਨੈਗੇਟਿਵਿਟੀ ਉਹਨਾਂ ਦੇ ਘਰ ਦੇ ਵਿੱਚੋਂ ਘਟਣੀ ਸ਼ੁਰੂ ਹੋ ਗਈ।
ਹੂੰ। ਠੀਕ ਹੈ।
ਠੀਕ ਹੈ, ਹੁਣ ਉਹ ਕਹਿ ਰਹੇ ਸੀ ਕਿ ਕਿ ਤੁਸੀਂ ਆ ਜਾਓ, ਹੁਣ ਅਸੀਂ ਜਾਣਾ ਗਾ।
ਹੂੰ।
ਉਹ ਵੈਸੇ ਮਤਲਬ ਘਰ ਉਹਨਾਂ ਦਾ ਬਿਲਕੁਲ ਠੀਕ ਹੋ ਚੁੱਕਿਆ, ਹੁਣ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਠੀਕ ਨੇ।
ਹੂੰ।
ਪਰ ਉਹ ਹੁਣ ਸਾਨੂੰ ਖੁਸ਼ੀ ਵਜੋਂ ਹੀ ਕਹਿੰਦੇ ਸੀ ਕਿ ਤੁਸੀਂ ਆਓ, ਅਸੀਂ ਤੁਹਾਨੂੰ ਇੱਥੇ ਬੁਲਾਉਣਾ ਚਾਹੁੰਦੇ ਹਾਂ, ਕਿਉਂਕਿ ਹੋਰ ਵੀ ਉੱਥੇ ਸੰਗਤ ਆ ਬਹੁਤ ਪ੍ਰੋਬਲਮਾਂ ਦੇ ਵਿੱਚ ਆ।
ਹੂੰ।
ਅਤੇ ਉੱਥੇ ਦਾ ਸਿਸਟਮ ਆ ਜਿਹੜਾ ਹੁਣ ਹੋਰ ਵੀ ਪਰਿਵਾਰ ਬਹੁਤ ਕਾਲਸ ਆਉਂਦੀਆਂ ਨੇ, ਪਰ ਹਰ ਇੱਕ ਦੀ ਜਿਵੇਂ ਸਮੱਸਿਆ ਵੱਖਰੀ ਵੱਖਰੀ ਹੁੰਦੀ ਆ ਜਾਂ ਹਰ ਇੱਕ ਦੀ ਸਰਧਾ ਨਹੀਂ ਹੁੰਦੀ। ਹੁਣ ਉਹਦਾ ਪਰਿਵਾਰ ਚਲੋ ਡੇਰਾ ਸਾਹਿਬ ਵਾਲਿਆਂ ਨਾਲ ਜੁੜਿਆ ਵਾ ਸੀ ਪੁਰਾਣਾ, ਤੇ ਇਸ ਕਰਕੇ ਜੁੜੇ ਹੋਏ ਹੋਣ ਕਰਕੇ ਮਹਾਰਾਜ ਨੇ ਉਹਨਾਂ ਦੀ ਸੁਣ ਲਈ। ਹੁਣ ਕਿਸੇ ਪਰਿਵਾਰ ਦਾ ਹੱਲ ਵੀਡੀਓ ਕਾਲ 'ਤੇ ਹੋ ਜਾਂਦਾ। ਕੋਈ ਹੁੰਦਾ ਗਾ ਕਿ ਉਹਨਾਂ ਦੀ ਸਰਧਾ ਨਹੀਂ ਜਾਂ ਵਿਸ਼ਵਾਸ ਨਹੀਂ ਜਾਂ ਗੁਰੂ ਤੋਂ ਟੁੱਟੇ ਹੋਏ ਨੇ, ਬੇਮੁਖ ਨੇ, ਫਿਰ ਉਹਨਾਂ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਉਹਨਾਂ ਨੂੰ ਗੁਰੂ ਨਾਲ ਜੋੜਨਾ।
ਹੂੰ।
ਫਿਰ ਪਹਿਲਾਂ ਤਾਂ ਗੁਰੂ 'ਤੇ ਸਰਧਾ ਵਿਸ਼ਵਾਸ ਹੋਵੇ, ਗੁਰਬਾਣੀ 'ਤੇ ਸਰਧਾ ਵਿਸ਼ਵਾਸ ਹੋਵੇ, ਫਿਰ ਹੀ ਅਸਲ 'ਚ ਕਿਰਪਾ ਹੁੰਦੀ ਹੈ। ਕਿਉਂਕਿ ਬਾਬਾ ਵਡਭਾਗ ਸਿੰਘ ਜੀ ਵੀ, ਵੀਰ ਨਾਹਰ ਸਿੰਘ ਜੀ, ਬੀਬੀ ਭਾਨੀ ਜੀ ਵੀ, ਬਾਬਾ ਸ਼ਹੀਦ ਬਾਬਾ ਮੇਹਰ ਸਿੰਘ ਜੀ ਵੀ ਬਾਣੀ ਨਾਲ ਹੀ ਜੋੜਦੇ ਨੇ, ਉਹਨਾਂ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਕਹਿੰਦੇ ਹੈਗੇ। ਅਸੀਂ ਵੀ, ਸਾਨੂੰ ਵੀ, ਮੈਨੂੰ ਵੀ ਇਹੀ ਹੁਕਮ ਆ ਵੀ ਆਪਾਂ ਬਾਣੀ ਦੇ ਨਾਲ ਹੀ ਜੋੜਨਾ, ਬਾਣੀ ਦੇ ਨਾਲ ਹੀ ਜੋੜ ਕੇ ਸਾਰਿਆਂ ਦਾ ਭਲਾ ਕਰਨਾ ਗਾ। ਉਸੇ ਤਰੀਕੇ ਨਾਲ ਉੱਥੇ ਡੇਰਾ ਸਾਹਿਬ ਭਲਾ ਹੁੰਦਾ, ਅਸੀਂ ਇੱਥੇ ਵੀ ਇਹੀ ਭਲਾ ਕਰਾਉਂਦੇ ਹਾਂ ਅਰਦਾਸ ਬੇਨਤੀ ਕਰਕੇ। ਸੋ ਐਵੇਂ ਕਿਰਪਾ ਮਹਾਰਾਜ ਦੀ ਵਰਤਦੀ ਆ।
ਵਾਹਿਗੁਰੂ ਮੈਂ ਦੇਖਿਆ ਕਈ ਵਾਰ ਨਾ ਸੰਗਤ ਜਿਵੇਂ ਸਾਨੂੰ ਵੀ ਬਹੁਤ ਬੜੇ ਫੋਨ ਕਰਦੀ ਹੈ ਨਾ, ਕਈ ਵਾਰ ਆਪਾਂ ਉਹ ਚੀਜ਼ ਦਾ ਹੱਲ ਐਟ ਏ ਟਾਈਮ ਨਹੀਂ ਹੋ ਸਕਦਾ, ਪਰ ਫਿਰ ਬਾਰ-ਬਾਰ ਦੇਖੋ ਸਹੀ ਉਹ ਵੀ ਹੈ ਕਿਉਂਕਿ ਦੁਖੀ ਹੁੰਦੇ ਆ ਉਹ, ਪਰ ਉਹ ਇੰਨੇ ਫੋਨ ਕਰਦੇ ਬਾਰ-ਬਾਰ ਬਸ ਪੁੱਛੋ ਨਾ ਨਾ ਤੇ ਤੁਹਾਨੂੰ ਤਾਂ ਬਹੁਤ ਆਉਂਦੇ ਹੋਣਗੇ।
ਹਾਂਜੀ, ਬਿਲਕੁਲ। ਹੂੰ ਹੂੰ ਬਹੁਤ ਜ਼ਿਆਦਾ।
ਉਹਨਾਂ ਨੂੰ ਕੀ ਮੈਸੇਜ ਆ ਵੀ ਯਾਰ ਇੱਦਾਂ ਫੋਨ 'ਤੇ ਹਰ ਗੱਲ ਦਾ ਹੱਲ ਵੀ ਨਹੀਂ ਹੁੰਦਾ।
ਹਾਂ ਬਿਲਕੁਲ।
ਹੂੰ।
ਦੇਖੋ, ਜਦੋਂ ਆਪਾਂ ਫੋਨ ਤੇ ਉੱਤੇ ਕਿਸੇ ਚੀਜ਼ ਦਾ ਹੱਲ ਹੁੰਦਾ, ਕਿਸੇ ਦਾ ਨਹੀਂ ਹੁੰਦਾ।
ਹੂੰ।
ਕਿਸੇ ਚੀਜ਼ ਦਾ ਹੱਲ ਆ ਕੇ ਹੁੰਦਾ ਹੁੰਦਾ।
ਮਤਲਬ ਕਈ ਪ੍ਰੋਬਲਮ ਵੱਡੀ ਹੁੰਦੀ ਆ।
ਹਾਂ, ਕਿਸੇ ਚੀਜ਼ ਦਾ ਹੱਲ ਆ ਕੇ ਹੁੰਦਾ ਹੁੰਦਾ ਜਾਂ ਜਾ ਕੇ ਹੁੰਦਾ ਹੁੰਦਾ, ਹੈ ਨਾ।
ਹਾਂਜੀ। ਹੂੰ, ਹੂੰ।
ਐਵੇਂ ਮਤਲਬ ਆਪਾਂ ਹਰ ਚੀਜ਼ ਦਾ ਹੱਲ ਫੋਨ 'ਤੇ ਜੇ ਹੋਣ ਲੱਗ ਗਿਆ, ਫਿਰ ਤਾਂ ਆਪਾਂ ਮਤਲਬ ਵੀ ਗੁਰੂ ਘਰ ਵੀ ਨਾ ਜਾਇਆ ਕਰੋ, ਫਿਰ ਤਾਂ ਕਹਿ ਦਿਆ ਕਰੋ ਵੀ ਅਸੀਂ ਘਰੇ ਬੈਠ ਕੇ ਜੀ ਫੋਟੋ ਸਾਡੇ ਕੋਲ ਸੀਗੀ ਖਿੱਚੀ ਵੀ ਗੁਰੂ ਸਾਹਿਬ ਦੀ, ਅਸੀਂ ਘਰੇ ਬੈਠੇ ਫੋਨ ਤੋਂ ਹੀ ਅਰਦਾਸ ਕਰਤੀ, ਮਹਾਰਾਜ ਕੋਲ ਪਹੁੰਚ ਗਈ, ਫਿਰ ਉੱਥੇ ਜਾਣ ਦੀ ਵੀ ਕੀ ਲੋੜ ਆ?
ਹੂੰ। ਹਾਂਜੀ ਹਾਂ, ਫੋਨ 'ਤੇ। ਹੂੰ। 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 ਹੂੰ।
ਠੀਕ ਆ। ਇਹ ਕਿਸੇ ਚੀਜ਼ ਦਾ ਹੱਲ, ਹਰ ਇੱਕ ਚੀਜ਼ ਦਾ ਹੱਲ ਹੀ ਆ ਕੇ ਹੁੰਦਾ, ਫੋਨ 'ਤੇ ਕਿਸੇ ਦਾ ਕੋਈ ਹੱਲ ਨਹੀਂ ਹੁੰਦਾ।
ਹੂੰ।
ਫੋਨ ਸਿਰਫ ਇਸੇ ਵਾਸਤੇ ਆ ਕਿ ਤੁਸੀਂ ਆਉਣ ਵਾਸਤੇ ਸਮਾਂ ਲੈ ਲਓ ਵੀ ਅਸੀਂ ਆ ਇੰਨੀ ਤਰੀਕ ਨੂੰ ਅਸੀਂ ਆਉਣਾ ਚਾਹੁੰਦੇ ਹਾਂ ਜਾਂ ਮਿਲਣਾ ਚਾਹੁੰਦੇ ਹਾਂ, ਸਾਡੀ ਦਿੱਕਤ ਆ।
ਹੂੰ।
ਸੋ ਜਿਹੜੀ ਗੱਲ ਦਾ ਹੱਲ ਹੋਣਾ ਆ ਕੇ ਹੀ ਹੋਣਾ ਜਾਂ ਜਾ ਕੇ ਹੋਣਾ।
ਹੂੰ।
ਇਸ ਤਰ੍ਹਾਂ ਫੋਨ 'ਤੇ ਇੱਕ ਪਰਸੈਂਟ ਵੀ ਜਾਂ ਮਤਲਬ ਦੋ ਪਰਸੈਂਟ ਹੱਲ ਹੁੰਦਾ, ਨੱਬੇ ਪਰਸੈਂਟ ਜਾਂ ਨਿੰਨਿਆਨਵੇਂ ਪਰਸੈਂਟ ਹੱਲ ਨਹੀਂ ਹੁੰਦਾ।
ਨਹੀਂ ਹੁੰਦਾ।
ਠੀਕ ਆ। ਉਹ ਜੇ ਤੁਹਾਨੂੰ ਕੋਈ ਕਹਿੰਦਾ ਹੈਗਾ ਵੀ ਮੈਂ ਫੋਨ 'ਤੇ ਹੱਲ ਕਰ ਦੂੰ ਜਾਂ ਕੋਈ ਵੀ, ਹੁਣ ਜਿਵੇਂ ਪਿੱਛੇ ਜਿਹੇ ਮੈਨੂੰ ਕੋਈ ਕਾਲ ਆਈ ਸੀ, ਅੱਜ ਸਵੇਰੇ ਵੀ ਆਈ ਸੀ ਕਿ ਅਸੀਂ ਪੰਡਤਾਂ ਦੇ ਵਿੱਚ, ਪੰਜਾਬ ਤੋਂ ਹੀ ਸੀ, ਕਿ ਅਸੀਂ ਪੰਡਤਾਂ ਦੇ ਵਿੱਚ ਬਹੁਤ ਰੁਪਈਏ ਖਰਾਬ ਕਰ ਲਏ।
ਹੂੰ। ਹੂੰ। ਹਾਂਜੀ। ਹੂੰ।
ਕੋਈ ਕਹਿੰਦਾ ਵੀ ਮੇਰੇ ਗ੍ਰਹਿ ਖਰਾਬ ਨੇ ਜੀ, ਹੈ ਨਾ, ਕੋਈ ਕਹਿੰਦਾ ਤੇਰੇ 'ਤੇ ਨੈਗੇਟਿਵ ਚੀਜ਼ਾਂ ਨੇ, ਪਿੱਤਰ ਦੋਸ਼ ਆ, ਹੈ ਨਾ, ਪਿੱਤਰ ਦੋਸ਼ ਆ, ਜਾਂ ਮੈਨੂੰ ਐਵੇਂ ਦੀਆਂ ਦਿੱਕਤਾਂ ਆ ਰਹੀਆਂ ਨੇ।
ਹਾਂਜੀ। ਹਾਂ, ਪਿੱਤਰ ਦੋਸ਼ ਦਾ ਬੜਾ ਲਾਇਆ ਜਾਂਦਾ।
ਉਹ ਉਸ ਉਹ ਮਤਲਬ ਪੈਸੇ ਵੀ ਕਹਿੰਦੇ ਪੈਂਤੀ ਚਾਲੀ ਹਜ਼ਾਰ ਰੁਪਈਆ ਅਸੀਂ ਦੇ ਤਾ, ਰੁਪਈਏ ਵੀ ਬਹੁਤ ਦੇਤੇ, ਪਰ ਸਾਡਾ ਹੱਲ ਨਹੀਂ ਹੋ ਰਿਹਾ, ਤੁਸੀਂ ਸਾਡਾ ਫੋਨ 'ਤੇ ਹੱਲ ਕਰ ਦਿਓ। ਹੁਣ ਮੈਂ ਉਹਨਾਂ ਨੂੰ, ਭੈਣ ਜੀ ਨੂੰ ਮੈਂ ਬੇਨਤੀ ਕੀਤੀ, ਮੈਂ ਭੈਣ ਜੀ ਫੋਨ 'ਤੇ ਕਿਸੇ ਦਾ ਕੋਈ ਹੱਲ ਨਹੀਂ ਹੁੰਦਾ, ਤੁਸੀਂ ਆ ਜਾਓ, ਅਰਦਾਸ ਬੇਨਤੀ ਕਰਨੀ ਆ, ਅਰਦਾਸ ਬੇਨਤੀ ਕਰ ਦਾਂਗੇ।
ਹੂੰ। ਹੂੰ।
ਠੀਕ ਆ। ਇਹ ਇਹ ਮਤਲਬ ਐਵੇਂ ਦਾ ਸਿਸਟਮ ਬਣਾਇਆ ਪਿਆ, ਹਰ ਕਿਸੇ ਨੂੰ ਪਿੱਤਰ ਦੋਸ਼ ਕਹਿ ਕੇ, ਹਰ ਕਿਸੇ ਨੂੰ ਐਵੇਂ ਦਾ ਬਣਾ ਕੇ, ਸੋ ਇੱਕ ਪੈਸੇ ਵਾਲਾ ਕੰਮ ਕਰਿਆ ਪਿਆ ਵੀ ਪੈਸੇ ਲੈ ਲਓ ਜੀ, ਜਾਂ ਐਵੇਂ ਕਰ ਲਓ, ਐਵੇਂ ਕਰ ਲਓ। ਗੁਰਬਾਣੀ ਨਾਲ ਜੋੜਨ ਦੀ, ਗੁਰੂ ਨਾਲ ਜੋੜਨ ਦੀ ਕੋਈ ਗੱਲ ਨਹੀਂ ਕਰਦਾ। ਜਦ ਕਿ ਗੁਰਬਾਣੀ ਬਲੈਕ ਮੈਜਿਕ ਹੋਵੇ ਕੀਤਾ ਵਾ, ਜਾਦੂ ਟੋਣਾ ਹੋਵੇ, ਭੂਤ ਪ੍ਰੇਤ ਹੋਵੇ, ਕੁਛ ਵੀ ਹੋਵੇ, ਬਾਣੀ ਤੋਂ ਉੱਤੇ ਕੁਛ ਨਹੀਂ ਹੈਗਾ, ਨਾ ਕਦੇ ਹੋਇਆ ਨਾ ਕਦੇ ਹੋਣਾ।
ਹੂੰ।
ਬਾਣੀ ਸਭ ਤੋਂ ਉੱਤੇ ਆ। ਬਾਣੀ ਸਿਮਰਨ ਦਾ ਜੇ ਤੁਸੀਂ ਸਹੀ ਤਰੀਕੇ ਨਾਲ ਜਾਪ ਸਿਮਰਨ ਕਰਦੇ ਹੋ, ਕਿਸੇ ਸਾਧੂ ਸਤ ਸਤਪੁਰਸ਼ ਤੋਂ ਜਾਪ ਲੈ ਕੇ ਪਾਠ ਸਿਮਰਨ ਕਰਦੇ ਹੋ, ਤਾਂ ਸਾਰੀਆਂ ਚੀਜ਼ਾਂ ਹੱਲ ਬਾਣੀ ਨਾਲ ਹੋ ਜਾਂਦਾ।
ਹੂੰ।
ਠੀਕ ਹੈ।
ਠੀਕ।
ਇਹ ਇਹ ਤੁਹਾਡੇ ਤੇ ਡਿਪੈਂਡ ਆ ਕਿ ਤੁਸੀਂ ਕਿਸ ਤਰੀਕੇ ਨਾਲ ਚੱਲਦੇ ਹੋ, ਤੁਹਾਡੇ ਮਨ 'ਚ ਸਰਧਾ ਕੀ ਆ, ਤੁਹਾਡੇ ਮਨ 'ਚ ਵਿਸ਼ਵਾਸ ਕੀ ਆ।
ਹੂੰ।
ਜੇ ਤੁਹਾਡੇ ਮਨ ਸਰਧਾ ਤੇ ਵਿਸ਼ਵਾਸ ਹੋਊਗਾ, ਉਸ ਤਰੀਕੇ ਨਾਲ ਤੁਸੀਂ ਆਪਣੇ ਮਾਰਗ ਦੇ ਉੱਤੇ, ਆਪਣੇ ਰਸਤੇ ਦੇ ਉੱਤੇ ਪੂਰਾ ਪਹੁੰਚ ਕੇ ਆਪਦਾ ਠੀਕ ਹੋ ਸਕਦੇ ਹੋ। ਡਿਪਰੈਸ਼ਨ ਵੀ ਜੇ ਆਪਾਂ ਗੱਲ ਕਰੀਏ, ਡਿਪਰੈਸ਼ਨ ਵੀ ਇਹ ਚੀਜ਼ਾਂ ਕਰਕੇ ਜ਼ਿਆਦਾ ਹੋਇਆ ਵਾ।
ਹੂੰ।
ਇੱਕ ਗੱਲ ਨੂੰ ਜ਼ਿਆਦਾ ਸੋਚੀ ਜਾਣਾ, ਜਾਂ ਆਪਾਂ ਨੂੰ ਐਂ ਲੱਗੀ ਜਾਣਾ ਵੀ ਇੱਧਰ ਦੀ ਕੁਛ ਲੰਘ ਗਿਆ, ਜਾਂ ਛਿੱਟੇ ਆਉਣੇ ਘਰ ਦੇ ਵਿੱਚ, ਜਾਂ ਨੀਲ ਪੈਣੇ, ਕੁਛ ਰੋਂਗ ਹੋਣਾ, ਫਿਜ਼ੀਕਲੀ ਕੁਛ ਰੋਂਗ ਹੋਣਾ, ਹੈ ਨਾ, ਐਵੇਂ ਦੀਆਂ ਦਿੱਕਤਾਂ ਬਹੁਤ ਹੋ ਰਹੀਆਂ ਨੇ ਸਾਡੇ ਘਰਾਂ 'ਚ ਵੀ ਆ, ਸਾਨੂੰ ਇੰਨਾ ਤਾਂ ਪਤਾ ਹੈਗਾ।
ਹੂੰ।
ਚਲੋ ਕੀ ਕੀ ਉਹ ਕੋਈ ਗੱਲਬਾਤ ਅਗਲੇ ਦੀ ਕਿ ਸਾਡੇ ਘਰਾਂ 'ਚ ਹੀ ਸੀ, ਮੇਰੇ ਬੇਟੇ ਦਾ, ਉਹਦੀ ਮਾਤਾ ਜੀ ਦਾ ਫੋਨ ਸੀ ਮੁੰਡੇ ਦਾ, ਤੇ ਮੇਰੇ ਬੇਟੇ ਦਾ ਨਾ ਵਿਆਹ ਨਹੀਂ ਹੋ ਰਿਹਾ, ਚਾਲੀ ਸਾਲ ਦਾ ਹੋ ਗਿਆ, ਵਿਆਹ ਹੋ ਨਹੀਂ ਰਿਹਾ।
ਹਾਂ ਹਾਂ, ਕੋਈ ਹੁੰਦਾ ਤਾਂ ਚਲੋ ਘਰਾਂ 'ਚ ਹੀ ਚੱਲਦਾ ਕੰਮ ਇਹ। ਹੂੰ। ਹੂੰ। ਠੀਕ ਹੈ ਜੀ।
ਸਾਨੂੰ ਕਿਸੇ ਨੇ ਦੱਸਿਆ ਕਿ ਉਹਨਾਂ ਦਾ ਵਿਆਹ ਬੰਨਤਾ ਜਿਵੇਂ ਬੰਨਤਾ, ਮੈਂ ਹਨਾ ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਤੁਸੀਂ ਪਾਠ ਕੋਈ ਸਿਮਰਨ ਕਰਦੇ ਹੋ?
ਹੂੰ, ਇਹ ਬੜਾ ਚੱਲਦਾ।
ਕਹਿੰਦੇ ਜੀ ਨਹੀਂ, ਜੀ ਤਾਂ ਕਰਦਾ ਕਰਨ ਨੂੰ ਪਰ ਉੱਠਿਆ ਨਹੀਂ ਜਾਂਦਾ, ਸਾਡੇ ਤੋਂ ਹੁੰਦਾ ਨਹੀਂ।
ਉੱਠਿਆ ਨਹੀਂ ਜਾਂਦਾ।
ਫਿਰ ਮੈਂ ਵੀ ਉਹਨਾਂ ਨੂੰ ਬੇਨਤੀ ਕੀਤੀ, ਮੈਂ ਵੀ ਜੇ ਤੁਸੀਂ ਪਾਠ ਸਿਮਰਨ ਉੱਠ ਕਰਕੇ ਉੱਠ ਕੇ ਨਹੀਂ ਨਾ ਕਰ ਸਕਦੇ ਤਾਂ ਫਿਰ ਕਰ ਮੈਂ ਵੀ ਨਹੀਂ ਸਕਦਾ ਕੁਛ, ਕਿਉਂਕਿ ਇਸ ਤਾਂ ਬਾਣੀ ਕਹਿਣਾ।
ਫਿਰ ਔਖਾ। ਹੂੰ, ਨਹੀਂ ਪਰ ਵਾਹਿਗੁਰੂ ਤੁਹਾਡੀ ਗੱਲ ਥੋੜੀ ਵਿੱਚ ਰਹਿ ਗਈ, ਪਰ ਜਿਹੜੇ ਇੱਦਾਂ ਦੀ ਸੰਗਤ ਆ, ਫਿਰ ਜਿਵੇਂ ਤੁਸੀਂ ਜਵਾਬ ਦੇ ਦਿੱਤਾ, ਪਰ ਉਹ ਕਿਤੇ ਨਾ ਕਿਤੇ ਤਾਂ ਫਸੂਗੀ।
ਹਾਂ ਬਿਲਕੁਲ, ਉਹ ਫਿਰ ਅਸੀਂ ਤਾਂ ਇਹ ਗੱਲ ਕਹਿਣੇ ਆ ਨਾ, ਦੇਖੋ ਉਹ ਉਹ ਜ਼ਿਆਦਾ ਟਾਈਮ ਦਿਖਾਉਂਦੇ ਨੇ ਵੀ ਸਾਡੇ ਕੋਲ ਪੈਸਾ ਪੈਸਾ ਦੇ ਕੇ ਅਸੀਂ ਧਾਗਾ ਤਵੀਤ ਲੈ ਲਈਏ ਜਾਂ ਕਿਤੋਂ, ਉਹ ਧਾਗੇ ਤਵੀਤ ਕੁਛ ਨਹੀਂ ਕਰ ਸਕਦੇ ਤੁਹਾਡਾ।
ਹੂੰ। ਸ਼ਾਰਟਕਟ, ਹਾਂਜੀ ਹਾਂਜੀ, ਪੈਸਾ ਦੇ ਕੇ ਕਰਾ। ਹਾਂ। ਹੂੰ।
ਗੁਰੂ ਸਭ ਤੋਂ ਉੱਤੇ ਆ, ਗੁਰੂ ਸਮਰੱਥਾ, ਗੁਰੂ ਕੁਛ ਵੀ ਕਰ ਸਕਦਾ।
ਹੂੰ। ਹੂੰ।
ਠੀਕ ਆ ਜੀ, ਗੁਰੂ ਚਾਹੇ ਤਾਂ ਦਿਨ ਨੂੰ ਰਾਤ, ਰਾਤ ਨੂੰ ਦਿਨ ਬਣਾ ਸਕਦਾ।
ਹੂੰ।
ਜਦੋਂ ਗੁਰੂ ਤੇ ਸਰਦਾ ਵਿਸ਼ਵਾਸ ਰੱਖ ਕੇ ਤੁਸੀਂ ਪਾਠ ਸਿਮਰਨ ਬਾਣੀ ਪੜ੍ਹੋਗੇ ਨਾ, ਤਾਂ ਤੁਹਾਡਾ ਬੇਟੇ ਦਾ ਵਿਆਹ ਵੀ ਹੋਊਗਾ, ਤੁਹਾਡੇ ਅੜੇ ਤੋਂ ਅੜੇ ਕੰਮ ਹੋਣਗੇ।
ਹੂੰ। ਹੂੰ।
ਮੈਂ ਰਿਟਰਨ 'ਚ ਦੇਣ ਨੂੰ ਤਿਆਰ ਹਾਂ ਇਸ ਚੀਜ਼ ਨੂੰ, ਮੇਥੋਂ ਰਿਟਰਨ 'ਚ ਲੈ ਲਓ, ਜਿੱਥੇ ਤੁਸੀਂ ਮੈਨੂੰ ਬੁਲਾ ਕੇ ਰਿਟਰਨ 'ਚ ਕਰਨਾ ਉਹ ਕਰ ਲਓ, ਪਰ ਹਾਂ ਤੁਹਾਡੇ ਬਾਣੀ ਸਹੀ ਤਰੀਕੇ ਨਾਲ ਤੁਸੀਂ ਪੜ੍ਹਦੇ ਹੋ, ਸਿਮਰਨ ਕਰਦੇ ਹੋ।
ਹੂੰ। ਹੂੰ। ਤੇ ਇੱਕ ਵਾਰ ਮੈਂ ਵੀ ਸਾਂਝੀ ਕਰਨੀ ਸੀਗੀ, ਇੱਕ ਨਾ ਮੈਂ ਦੇਖਿਆ, ਮੈਨੂੰ ਵੀ ਇੱਕ ਬਾਹਰੋਂ ਫੋਨ ਆਇਆ ਸੀਗਾ, ਉਹ ਕਹਿ ਰਹੇ ਸੀਗੇ ਬੀਬੀ ਕੋਈ ਵੀ, ਵੀ ਪਹਿਲਾਂ ਮੈਂ ਫੋਨ ਕੀਤਾ, ਉਹਨੂੰ ਵੀ ਕੋਈ ਸ਼ਾਇਦ ਇਹੀ ਪ੍ਰੋਬਲਮ ਸੀ ਵੀ ਜਿਹੜੇ ਉਹਦੇ ਬੱਚੇ ਮਤਲਬ ਉਹਦੇ ਕਹਿਣੇ 'ਚ ਨਹੀਂ ਹੈਗੇ, ਅਤੇ ਦੂਸਰਾ ਮਤਲਬ ਘਰੋਂ ਵੀ ਕੋਈ ਤੰਗ ਪਰੇਸ਼ਾਨੀਆਂ ਨੇ।
ਹਾਂਜੀ ਹਾਂਜੀ। ਹੂੰ।
ਉਹ ਕਹਿੰਦੀ ਪਹਿਲਾਂ ਮੈਂ ਕਿਸੇ ਕੋਈ ਮਾਤਾ ਆਪਣੇ ਅੱਜ ਕੱਲ੍ਹ ਕਹਿ ਦਿੰਦੇ ਆ ਨਾ ਵੀ ਮੇਰੇ 'ਚ ਮਾਤਾ ਆਉਂਦੀ ਆ, ਉੱਥੇ ਮੈਂ ਤੀਹ ਪੈਂਤੀ ਹਜ਼ਾਰ ਖਰਾਬ ਕੀਤਾ।
ਹੂੰ ਹੂੰ।
ਫਿਰ ਕਿਸੇ ਕੋਈ ਪੰਡਤ ਆ ਬਹੁਤ ਜ਼ਿਆਦਾ ਮਸ਼ਹੂਰ ਚੰਡੀਗੜ੍ਹ, ਉਹਨੂੰ ਚਾਲੀ ਪੰਜਾਹ ਹਜ਼ਾਰ ਰੁਪਈਆ ਉਹਨੂੰ ਦਿੱਤਾ। ਉਹ ਇੱਕ ਅੱਧੀ ਵਾਰੀ ਉਹਨਾਂ ਨੇ ਸੁਣਿਆ, ਜਿਵੇਂ ਤੁਸੀਂ ਇਹ ਵੀ ਕਿਹਾ ਸੀ ਵੀ ਲੋਕ ਬਾਰ-ਬਾਰ ਤੰਗ ਕਰਦੇ ਆ ਫੋਨ ਕਰਕੇ, ਜਾਂ ਚਲੋ ਉਹ ਵੀ ਦੁਖੀ ਹੁੰਦੇ ਆ, ਫਿਰ ਉਹ ਫੋਨ ਚੱਕਣੋਂ ਹਟ ਕੇ ਤੇ ਬਲੋਕ ਮਾਰ ਗਏ।
ਹੂੰ ਹੂੰ
ਫਿਰ ਹਜੇ ਵੀ ਉਹ ਹਟਦੇ ਨਹੀਂ ਪਏ, ਉਹ ਕਹਿੰਦੇ ਯਾਰ ਵੀ ਮੈਂ ਆਪਦਾ ਹੱਲ ਕਰਾਉਣਾ ਹੀ ਕਰਾਉਣਾ ਗਾ।
ਹੂੰ।
ਉਹਨਾਂ ਨੂੰ ਹੁਣ ਕਿੱਦਾਂ ਬਚਾਇਆ ਜਾ ਸਕਦਾ ਗਾ?
ਉਹਨਾਂ ਨੂੰ ਪਹਿਲੀ ਗੱਲ ਤਾਂ ਇਹ ਆ ਵੀ ਉਹ ਗੁਰਬਾਣੀ ਦੇ ਲੜ ਲੱਗਣ।
ਹੂੰ। ਨਹੀਂ ਉਹ ਮੰਨਦੇ ਨਹੀਂ, ਕਹਿ ਦਿੰਦੇ ਵੀ ਗੁਰਬਾਣੀ ਪਾਠ ਕਰਦੇ ਹਾਂ ਅਸੀਂ।
ਇੱਕ ਕੋਈ ਹਾਂ, ਮੈਂ ਤੁਹਾਨੂੰ ਦੱਸਦਾ, ਮੇਰੀ ਮੇਰੀ ਬੇਨਤੀ ਸੁਣੋ, ਬਾ- ਬਾਣੀ ਦੇ ਲੜ ਲੱਗਣ।
ਹੂੰ।
ਦੂਸਰੇ ਨੰਬਰ ਦੇ ਉੱਤੇ ਨਾ ਕੋਈ ਵੀ ਗੱਲ ਕਰਨੀ ਆ, ਹਰ ਬੰਦੇ ਕੋਲ ਅੱਜ ਦੀ ਘੜੀ ਟਾਈਮ ਟਾਈਮ ਆ ਜਿਹੜਾ ਲਿਮਟਿਡ ਆ ਸਮਾਂ।
ਹੂੰ।
ਕਿਸੇ ਕੋਲ ਇਹ ਨਹੀਂ ਹੈਗਾ ਕਿ ਆਪਾਂ ਹੁਣ ਜੇ ਅ, ਅੱਜ ਪੋਡਕਾਸਟ ਸ਼ੂਟ ਕਰ ਰਹੇ ਹਾਂ, ਇਸ ਤੋਂ ਬਾਅਦ ਤੁਹਾਨੂੰ ਵੀ ਬਹੁਤ ਜ਼ਿਆਦਾ ਰੁਝੇਵੇਂ ਨੇ, ਸਾਨੂੰ ਵੀ ਨੇ, ਹਰ ਇੱਕ ਦਾ ਸ਼ਡਿਊਲ ਇੰਨਾ ਜ਼ਿਆਦਾ ਬਿਜ਼ੀ ਆ।
ਹੂੰ। ਹੂੰ ਹੂੰ ਹਰ ਇੱਕ ਨੂੰ, ਹਾਂਜੀ। ਹੂੰ।
ਟੂ the point ਗੱਲ ਕਰੋ, ਅਗਲੇ ਨੂੰ ਪੂਰੀ ਗੱਲ ਦੱਸੋ ਕਿ ਜੀ ਐਵੇਂ ਕਰਕੇ ਆਹ ਗੱਲਬਾਤ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ, ਜਿਨ੍ਹਾਂ ਦੀ ਲਾਈਨ ਆ ਉਹਨਾਂ ਨੂੰ ਤਕਰੀਬਨ ਪਤਾ ਹੀ ਹੁੰਦਾ।
ਹੂੰ। ਹੂੰ। ਹੂੰ।
ਜੇ ਕੋਈ ਸੱਚ ਸੱਚਾ ਗਾ, ਸਹੀ ਸਹੀ ਸਾਧੂ ਸੰਤ ਆ, ਉਹਨੂੰ ਪਤਾ ਹੁੰਦਾ ਕਿ ਹਾਂ ਭਾਈ ਇਹਨਾਂ ਦਾ ਅਰਦਾਸ ਕਰ ਦਿਓ, ਆ ਠੀਕ ਹੋ ਜਾਊ। ਜਿਹੜਾ ਕੋਈ ਪਖੰਡੀ ਆ, ਉਹਨੇ ਤਾਂ ਫਿਰ ਜਿਵੇਂ ਅਹ, ਜਿਵੇਂ ਤੁਸੀਂ ਦੱਸਿਆ ਕੋਈ ਪੰਡਤ ਸੀ ਜਾਂ ਉਹ ਸੀ, ਉਹ ਫਿਰ ਉਸੇ ਤਰੀਕੇ ਨਾਲ ਚੱਲੀ ਜਾਂਦਾ। ਵਿੱਚ ਵਿੱਚ ਪੰਡਤ ਹੈਗੇ ਨੇ ਸਹੀ ਨੇ ਜਿਹੜੇ ਅਹ, ਆਪਦੇ ਧਰਮ ਦੇ ਅਨੁਸਾਰ ਹਿੰਦੂ ਧਰਮ ਦਾ ਪ੍ਰਚਾਰ ਕਰਦੇ ਨੇ।
ਹਾਂ, ਜ਼ਿਆਦਾ ਜ਼ਿਆਦਾ ਨਹੀਂ, ਮਾੜਾ ਮੋਟਾ ਭੇਂਟਾ ਲੈਂਦੇ, ਜ਼ਿਆਦਾ ਨਹੀਂ।
ਹਾਂ ਹਾਂ, ਉਹ ਸਹੀ ਤਰੀਕੇ ਨਾਲ ਪ੍ਰਚਾਰ ਕਰਦੇ ਨੇ, ਉਹ ਠੀਕ ਆ।
ਹੂੰ। ਹੂੰ।
ਪਰ ਜੇ ਹੁਣ ਇਸ ਤਰੀਕੇ ਨਾਲ ਕਰਦੇ ਨੇ, ਉਹ ਬੀਬੀ ਨੂੰ ਵੀ ਦੀ ਵੀ ਥੋੜ੍ਹੀ ਜਿਹੀ ਗਲਤੀ ਆ ਕਿ ਉਹਨੂੰ ਇਸ ਤਰੀਕੇ ਨਾਲ ਨਹੀਂ ਚਾਹੀਦਾ ਸੀ ਕਿ ਕਰਿਆ ਤਾਂ ਐਵੇਂ ਕਰਤਾ ਤੇ ਕਰਿਆ ਤਾਂ ਐਵੇਂ ਕਰਤਾ।
ਹੂੰ। ਹੂੰ।
ਬੱਚੇ ਤਾਂ ਅੱਜ ਕੱਲ੍ਹ ਕਿਸੇ ਦੇ ਕਹਿਣੇ 'ਚ ਵੀ ਨਹੀਂ ਹੈਗੇ।
ਹਾਂਜੀ ਹਾਂ, ਇਹ ਤਾਂ ਨੋਰਮਲ ਜਿਹੀ ਗੱਲ ਹੀ ਆ।
ਨਾਰਮਲ ਗੱਲ ਆ ਨਾ। ਇਹ ਚੀਜ਼ਾਂ ਦਾ ਵਹਿਮ ਕਰੋਗੇ ਜੇ ਤੁਸੀਂ ਵੀ ਮੇਰੇ ਬੱਚੇ ਨਹੀਂ ਕਹਿਣੇ 'ਚ, ਮੇਰਾ ਘਰ ਵਾਲਾ ਨਹੀਂ ਕਹਿਣੇ 'ਚ ਜਾਂ ਐਵੇਂ ਨਹੀਂ, ਉਹ ਪੁਰਾਣਾ ਜ਼ਮਾਨਾ ਸੀ।
ਹੂੰ। ਹੂੰ।
ਅੱਜ ਕੱਲ੍ਹ ਕਲਯੁੱਗ ਦਾ ਸਮਾਂ ਚੱਲਦਾ, ਬੱਚੇ ਕਿਹਦੀ ਸੁਣਦੇ ਨੇ? ਕਿਸੇ ਦੇ ਵੀ ਨਹੀਂ ਸੁਣਦੇ।
ਹੂੰ।
ਜਾਂ ਘਰਾਂ ਦੇ ਵਿੱਚ ਬਰਕਤ ਨਹੀਂ।
ਹੂੰ।
ਹੁਣ ਬਰਕਤ ਕਿਹਦੇ ਘਰ 'ਚ ਆ ਤੁਸੀਂ ਦੱਸੋ?
ਸਹੀ ਹੈ, ਖਰਚੇ ਬਹੁਤ ਜ਼ਿਆਦਾ।
ਖਰਚੇ ਇੰਨੇ ਜ਼ਿਆਦਾ, ਮਹਿੰਗਾਈ ਹਨਾ, ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ, ਖਰਚਾ ਹਰ ਇੱਕ ਦੇ ਨੇ, ਬਰਕਤ ਕਿੱਥੋਂ ਆਜੂ?
ਹੂੰ। ਹੂੰ।
ਜੇ ਕੋਈ ਚੀਜ਼ ਨੈਗੇਟਿਵ ਆ, ਉਹ ਨੈਗੇਟਿਵ ਆ।
ਮਤਲਬ ਨੋਰਮਲ ਗੱਲਾਂ ਕਰਕੇ ਲੋਕ ਇੰਨੇ ਫਸੇ ਪਏ ਨੇ ਡੂੰਘੇ, ਹਨਾ।
ਹਾਂ ਬਿਲਕੁਲ।
ਹੂੰ।
ਚੀਜ਼ ਕੁਛ ਕੁ ਚੀਜ਼ਾਂ ਨੂੰ ਤਾਂ ਅਸਲ 'ਚ ਸੱਠ ਪਰਸੈਂਟ ਤਾਂ ਇਹ ਪ੍ਰੋਬਲਮ ਹੁੰਦੀ ਆ, ਮੰਨ ਲਓ ਨੈਗੇਟਿਵ ਦੀ, ਚਾਲੀ ਪਰਸੈਂਟ ਅਗਲੇ ਨੂੰ ਪ੍ਰੋਬਲਮ ਨਹੀਂ ਹੁੰਦੀ।
ਹੂੰ, ਹੂੰ। ਹੂੰ।
ਮੂਹਰਲੇ ਨੂੰ ਵੀ ਪਤਾ ਲੱਗ ਜਾਂਦਾ ਹੁੰਦਾ ਕਿ ਹਾਂ ਇਹ ਡਰਾਮੇ ਕਰ ਰਿਹਾ, ਊਈਂ ਕਰੀ ਜਾਂਦਾ ਵੀ ਮੈਨੂੰ ਜੀ ਐਵੇਂ ਹੁੰਦਾ, ਐਵੇਂ ਹੁੰਦਾ, ਐਵੇਂ ਹੁੰਦਾ।
ਹੂੰ।
ਉਹ ਹੁੰਦਾ ਕੁਛ ਵੀ ਨਹੀਂ। ਉਹ ਅਗਲਾ ਵੀ ਸੋਚ ਲੈਂਦਾ ਕਿ ਹਾਂ ਇਹ ਤੋਂ ਪੈਸੇ ਲੈ ਲਓ। ਉਹ ਜਿਵੇਂ ਹੁਣ ਉਹ ਤੁਸੀਂ ਦੱਸਿਆ ਬੀਬੀ ਦੀ ਗੱਲ, ਤੀਹ ਪੈਂਤੀ ਹਜ਼ਾਰ ਲੈ ਗਏ, ਉਹ ਬਸ ਉਹ ਵੀ ਲੈ ਗਏ, ਹੋਰ ਉਹਨੂੰ ਕੀ ਹੋਇਆ ਸੀ ਕਿ ਮੇਰੇ ਮੈਨੂੰ ਮਤਲਬ ਐਵੇਂ ਹੁੰਦਾ ਕਿ ਚਾਰ ਵਜੇ ਪੰਜ ਵਜੇ ਨਾ ਇੱਕ ਮੈਨੂੰ ਕਾਲ ਆਈ, ਮੈਂ ਤੁਹਾਡੀ ਗੱਲ ਤੋਂ ਮੇਰੇ ਯਾਦ ਆ ਗਈ, ਮੈਨੂੰ ਕਾਲ ਆਈ ਇੱਕ ਦੀ, ਉਹ ਕਹਿੰਦੇ ਜੀ ਚਾਰ ਪੰਜ ਵਜੇ ਨਾ ਮੈਨੂੰ ਸਵੇਰੇ ਬਾਬਾ ਜੀ ਮੈਨੂੰ ਵੋਇਸ ਮੈਸੇਜ ਆਇਆ ਸੀ ਉਹਨਾਂ ਦਾ, ਤੇ ਵੀ ਚਾਰ ਪੰਜ ਵਜੇ ਸਵੇਰ ਦੇ ਚਾਰ ਪੰਜ ਵਜੇ ਨਾ ਮੈਨੂੰ ਐਂ ਲੱਗਾ ਕਿ ਮੈਨੂੰ ਕਿਸੇ ਨੇ ਦਾਬਾ ਪਾਤਾ, ਹਨਾ, ਦਬਾਅ ਜਿਹਾ ਪਾਤਾ, ਮੈਨੂੰ ਦਬਾਅ ਪਿਆ, ਤੇ ਤੁਸੀਂ ਦੇਖੋ ਮਾੜਾ ਜਿਹਾ ਨਿਗਾਹ ਮਾਰ ਕੇ ਵੀ ਕੀ ਹੋਇਆ ਸੀ।
ਪੈਸੇ ਲੈ ਬੀਬੀ ਦੀ, ਹਾਂਜੀ। ਹੂੰ। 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 ਦਾਬਾ ਪਾ ਦਬਾ। ਹੂੰ। ਹਾਂ।
ਹੁਣ ਉਹ ਹੁਣ ਮੈਂ ਮਤਲਬ ਮੇਰੀ ਵੀ ਮੈਂ ਉਹਨਾਂ ਨੂੰ ਰਿਪਲਾਈ ਵੀ ਕੀਤਾ, ਮੈਂ ਕਿਹਾ ਵੀ ਦੇਖੋ ਭੈਣ ਜੀ ਵੀ ਮੈਂ ਕੋਈ ਪੁੱਛਿਆ ਨਹੀਂ ਦਿੰਦਾ ਵੀ ਮੈਂ ਕਹਾਂ ਵੀ ਮੈਂ ਪੁੱਛਿਆ ਦਿੰਦਾ ਜਾਂ ਮੈਂ ਕੁਛ ਐ ਕਰਦਾ, ਇਹ ਮੇਰੀ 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 ਤੁਹਾਡੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਬੇਨਤੀ ਹੈ, ਮੈਂ ਕੋਈ ਪੁੱਛਿਆ ਨਹੀਂ ਦਿੰਦਾ, ਮੈਂ ਸਿਰਫ ਇੱਕ ਅਰਦਾਸ ਬੇਨਤੀ ਕਰਦਾ।
ਹੂੰ। ਹੂੰ। ਹੂੰ।
ਅਰਦਾਸ ਬੇਨਤੀ ਤੁਸੀਂ ਵੀ ਕਰਦੇ ਹੋ, ਉਸੇ ਤਰੀਕੇ ਨਾਲ ਹੀ ਮੈਂ ਅਰਦਾਸ ਬੇਨਤੀ ਕਰਦਾ, ਕਿਉਂਕਿ ਇੱਕ ਮੈਂ ਸੇਵਾ ਕਰਦਾ ਸ਼ਹੀਦਾਂ ਦੀ, ਸ਼ਹੀਦ ਬਾਬਾ ਮੇਹਰ ਸਿੰਘ ਜੀ ਦੀ ਸੇਵਾ ਕਰਦਾ, ਉਹਨਾਂ ਦੇ ਕਰਕੇ ਹੀ ਮੈਂ ਅਰਦਾਸ ਬੇਨਤੀ ਉਹਨਾਂ ਨੂੰ ਕਰਦਾ ਤੇ ਉਹ ਆਪਣੇ ਆਪ ਗੁਰੂ ਮਹਾਰਾਜ ਤੇ ਕਿਰਪਾ ਕਰਦੇ ਨੇ ਤੇ ਉਹ ਹੋ ਜਾਂਦਾ, ਕਿਉਂਕਿ ਸਾਧੂ ਦਾ ਕੰਮ ਹੁੰਦਾ ਰਾਹ ਦਿਖਾਉਣਾ, ਸੋ ਸਾਡਾ ਤਾਂ ਕੰਮ ਆ ਰਾਹ ਦਿਖਾਉਣਾ, ਬਾਕੀ ਕਰਨਾ ਨਾ ਕਰਨਾ ਉਹ ਤੁਹਾਡੇ ਤੇ ਆ ਵੀ ਤੁਸੀਂ ਕਰਦੇ ਹੋ ਜਾਂ ਨਹੀਂ ਕਰਦੇ।
ਹੂੰ। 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 ਜਿਹੜੇ ਅੱਜ ਕੱਲ੍ਹ ਜਿਵੇਂ ਲੋਕ ਤਰਕਵਾਦੀ ਬੜੇ ਹੋ ਗਏ ਨਾ, ਉਹ ਕਰਾਮਾਤਾਂ ਜਾਂ ਕੌਤਕ ਜਿਹੜੇ ਹੋਏ ਨੇ ਸੰਤ ਮਹਾਂਪੁਰਸ਼ਾਂ ਨੇ ਜਾਂ ਗੁਰੂ ਸਾਹਿਬਾਨਾਂ ਨੇ ਕੀਤੇ ਨੇ, ਉਹ ਮੰਨਦੇ ਨਹੀਂ ਗੇ।
ਹੂੰ ਹੂੰ
ਥੋੜ੍ਹਾ ਸਮਝਾਇਓ ਨਾ, ਅਰਦਾਸ ਤੇ ਕਰਾਮਾਤ ਕੌਤਕ ਕਿਸ ਤਰ੍ਹਾਂ ਜਦੋਂ ਵਰਤਦੇ ਉਦੋਂ ਪਤਾ ਖੁਦ ਨੂੰ ਵੀ ਨਹੀਂ ਪਤਾ ਲੱਗਦਾ ਕਈ ਵਾਰ।
ਹਾਂਜੀ ਬਿਲਕੁਲ। ਦੇਖੋ ਜਿਹੜੀ ਕਰਾਮਾਤ ਤੇ ਚਮਤਕਾਰ ਇਹ ਇੱਕੋ ਚੀਜ਼ ਆ।
ਹੂੰ।
ਜਦੋਂ ਤੁਸੀਂ ਮੰਨ ਲਓ ਕਿਸੇ ਵੀ ਸਾਧੂ ਸੰਤ ਮਹਾਤਮਾ ਕੋਲ ਜਾਂਦੇ ਹੋ, ਹੰਸਾਲੀ ਸਾਹਿਬ ਜਾਂਦੇ ਹੋ, ਰਾੜਾ ਸਾਹਿਬ ਜਾਂਦੇ ਹੋ, ਮਸਤੂਆਣਾ ਸਾਹਿਬ ਜਾਂਦੇ ਹੋ, ਚਾਹੇ ਪਿੰਡ ਦੇ ਲੋਕਲ ਗੁਰਦੁਆਰਾ ਸਾਹਿਬ 'ਚ ਜਾਂਦੇ ਹੋ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਨੇ, ਜਾਂ ਸਾਡੇ ਕੋਲ ਆਉਂਦੇ ਹੋ ਸ਼ੇਰਪੁਰ, ਹਨਾ, ਤੇ ਅਸੀਂ ਅਰਦਾਸ ਕਰੀ, ਅਰਦਾਸ ਕਰਨ ਤੋਂ ਬਾਅਦ ਮਹਾਰਾਜ ਕਿਰਪਾ ਕਰ ਦਿੰਦੇ ਨੇ।
ਹੂੰ। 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 ਪ੍ਰਕਾਸ਼। ਹੂੰ। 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 ਹੂੰ।
ਉਹ ਕੀ ਹੁੰਦਾ? ਉਹ ਇੱਕ ਚਮਤਕਾਰ ਹੁੰਦਾ, ਕਰਾਮਾਤ ਹੁੰਦੀ ਹੈ।
ਹੂੰ।
ਜਦੋਂ ਬੰਦਾ ਕੋਈ ਤੁਸੀਂ ਮਿਹਨਤ ਕਰ ਰਹੇ ਹੋ, ਤੁਸੀਂ ਰੱਬ ਤੇ ਯਕੀਨ ਨਹੀਂ ਕਰਦੇ, ਤੁਸੀਂ ਰੱਬ ਨੂੰ ਕਹਿੰਦੇ ਹੋ ਕਿ ਰੱਬ ਹੈ ਨਹੀਂ ਗਾ ਜਾਂ ਅਸੀਂ ਰੱਬ ਨੂੰ ਮੰਨਦੇ ਨਹੀਂ, ਤੁਸੀਂ ਉਦੋਂ ਬਾਅਦ ਹੱਥ ਖੜ੍ਹੇ ਕਰਤੇ ਵੀ ਮੇਰੇ ਹੱਥ ਖੜ੍ਹੇ ਨੇ, ਮੈਂ ਹੁਣ ਕੁਛ ਨਹੀਂ ਕਰ ਸਕਦਾ, ਹੁਣ ਇੱਕ ਅਰਦਾਸ ਹੀ ਚਾਰਾ ਰਹਿ ਗਈ।
ਹੂੰ। ਹੂੰ।
ਜਦੋਂ ਬੰਦਾ ਥੱਕ ਹਾਰ ਜਾਂਦਾ ਫਿਰ ਉਦੋਂ ਉਹ ਅਰਦਾਸ ਕਰਦਾ ਗੁਰੂ ਸਾਹਮਣੇ ਜਾ ਕੇ। ਅਰਦਾਸ ਉਦੋਂ ਕਰਦਾ ਜਦੋਂ ਆਪਣੇ ਹੱਥ ਖੜ੍ਹੇ ਹੋ ਗਏ।
ਹੂੰ।
ਅਰਦਾਸ ਕੀਤੀ, ਅਰਦਾਸ ਕਰਨ ਤੋਂ ਬਾਅਦ ਜੋ ਹੁੰਦਾ ਇੱਕਦਮ ਤੁਹਾਡਾ ਕੰਮ ਅਰਦਾਸ ਕੀਤੀ ਕੰਮ ਹੋ ਗਿਆ, ਉਹ ਚਮਤਕਾਰ ਹੁੰਦਾ, ਉਹ ਕਰਾਮਾਤ ਹੁੰਦੀ ਆ। ਹੁਣ ਤੁਸੀਂ ਦੇਖੋ ਵੀ ਕੋਈ ਕੰਮ ਪਹਿਲਾਂ ਤਾਂ ਹੁੰਦਾ ਨਹੀਂ ਸੀ, ਤੁਸੀਂ ਗੁਰੂ ਸਾਹਮਣੇ ਜਾ ਕੇ ਅਰਦਾਸ ਕੀਤੀ, ਉਹ ਇੱਕਦਮ ਤੁਹਾਡਾ ਕੰਮ ਹੋ ਗਿਆ, ਉਹ ਚਮਤਕਾਰ ਹੀ ਹੋਇਆ ਨਾ ਫਿਰ, ਉਹ ਫਿਰ ਕਰਾਮਾਤ ਹੀ ਹੋਈ ਨਾ।
ਹੂੰ। ਚਮਤਕਾਰ ਹੀ ਹੋਇਆ।
ਉਹ ਇਹ ਕਰਾਮਾਤ ਹੁੰਦੀ ਆ, ਉਦੋਂ ਗੁਰੂ ਸਾਹਿਬ ਚਮਤਕਾਰ ਤੇ ਕਰਾਮਾਤ ਕਰਦੇ ਨੇ।
ਹੂੰ।
ਹੁਣ ਵਿੱਚ ਆਪਣੇ ਕਈ ਹੈਗੇ ਨੇ ਆਪਣੇ ਪੰਥ ਦੇ ਪ੍ਰਸਿੱਧ, ਉਹ ਕਹਿੰਦੇ ਜੀ ਸਿੱਖ ਧਰਮ ਦੇ ਵਿੱਚ ਕਥਾਵਾਚਕ ਕਥਾਵਾਚਕ ਵੀ ਨੇ ਵੀ ਕਰਾਮਾਤ ਨਾਂ ਦੀ ਜਾਂ ਚਮਤਕਾਰ ਨਾਂ ਦੀ ਚੀਜ਼ ਨਹੀਂ ਹੈਗੀ।
ਹੂੰ। ਕਰਾਂ। ਹੂੰ। ਹਾਂ।
ਕਿਉਂ ਨਹੀਂ ਹੈਗੀ? ਸਾਰਾ ਕੁਛ ਆ, ਠੀਕ ਆ।
ਸਾਰਾ ਕੁਛ।
ਅਰਦਾਸ ਕਰਦੇ ਹੋ ਚਮਤਕਾਰ ਹੀ ਹੁੰਦਾ, ਜਦੋਂ ਤੁਹਾਡਾ ਕੰਮ ਬਣ ਜਾਂਦਾ, ਤੁਹਾਡੇ ਅੜੇ ਅੜੇ ਕੰਮ ਅਰਦਾਸ ਕਰਕੇ ਗੁਰੂ ਸਾਹਮਣੇ ਸਹਜ ਹੋ ਜਾਂਦੇ ਨੇ, ਉਦੋਂ ਫਿਰ ਚਮਤਕਾਰ ਹੀ ਹੁੰਦਾ, ਹੋਰ ਕੀ ਹੁੰਦਾ, ਕਰਾਮਾਤ ਹੀ ਹੁੰਦੀ ਆ।
ਹੂੰ। ਹੂੰ।
ਉਹ ਕਰਾਉਣ ਕਰਦੇ ਗੁਰੂ ਸਾਹਿਬ ਨੇ, ਇਨਸਾਨ ਬੰਦਾ ਕੋਈ ਨਹੀਂ ਕਰ ਸਕਦਾ।
ਹੂੰ।
ਬਸ ਇਹਨਾਂ ਹੈਗਾ ਵੀ ਉਹ ਤੁਹਾਡੀ ਅਰਦਾਸ ਤੇ ਤੁਹਾਡੀ ਭਾਵਨਾ ਦੇਖ ਕੇ ਕਰਦੇ ਨੇ, ਤੁਸੀਂ ਕਿਸ ਤਰੀਕੇ ਨਾਲ ਅਰਦਾਸ ਕਰਦੇ ਹੋ, ਹਨਾ।
ਹੂੰ। ਪਰ ਵਾਹਿਗੁਰੂ ਇਹਨਾਂ ਨੇ ਹੈ ਤਾਂ ਗਲਤ ਗੱਲ ਹੀ, ਜਿਹੜੇ ਤਰਕਵਾਦੀ ਕਥਾਵਾਚਕ ਆ ਚੁੱਕੇ ਨੇ ਹਨਾ, ਇੱਦਾਂ ਤਾਂ ਫਿਰ ਲੋਕਾਂ ਦਾ ਜਿਵੇਂ ਗੁਰਦੁਆਰਾ ਸਾਹਿਬ ਜਾਣਾ ਹੋਵੇ ਹਟ ਜਾਣਗੇ, ਅਰਦਾਸ ਵੀ ਨਹੀਂ ਕਰਾਉਣੀ ਜਦੋਂ ਕੋ- ਤਰਕ ਹੀ ਬਹੁਤ ਹੋਣ ਲੱਗ ਗਿਆ।
ਹੂੰ ਬਿਲਕੁਲ ਤਰਕ, ਹਾਂ ਤਰਕ ਬੁੱਧੀ।
ਹੂੰ।
ਹੁਣ ਜੇ ਕੋਈ ਵੀ ਸਾਧੂ ਕੋਈ ਭਗਤੀ ਕਰਦਾ, ਇਹ ਭਗਤੀ ਕਰਕੇ ਇਹ ਰੱਬ ਇਹ ਥੋੜ੍ਹੀ ਰੱਬ ਬਣ ਜਾਣਗੇ, ਇਹ ਐਂ ਥੋੜ੍ਹੀ ਬਣ ਜਾਣਗੇ।
ਹੂੰ। ਹਾਂਜੀ।
ਜਦ ਕਿ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ ਹਨਾ ਬ੍ਰਹਮ ਗਿਆਨੀਆਂ ਦੀ ਕਿੱਡੀ ਵੱਡੀ ਅਵਸਥਾ, ਸਾਧੂ ਸੰਤਾਂ ਦੀ ਕਿੰਨੀਆਂ ਕਿੰਨੀਆਂ ਅਵਸਥਾਵਾਂ ਦੱਸੀਆਂ ਨੇ, ਠੀਕ ਆ। ਤੇ ਤੁਸੀਂ ਚੌਦ੍ਹਵੀਂ ਅਸ਼ਟਪਦੀ ਲਿਖ ਲਿਓ, ਉਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਹੋਇਆ, ਜਿਸ ਵਖਰ ਕੋ ਲੈਣ ਤੂੰ ਐ ਰਾਮ ਨਾਮ ਸੰਤਨ ਘਰ ਪਾਇਆ, ਵੀ ਸੰਤਾਂ ਦੇ ਘਰ ਚੋਂ ਜਾ ਕੇ ਤੂੰ ਰੱਬ ਰਾਮ ਦਾ ਨਾਮ ਲੈ ਲਾ, ਠੀਕ ਆ।
ਯੈਸ।
ਉਹ ਤਾਂ ਇੰਨੀ ਇੰਨਾ ਇੰਨਾ ਪ੍ਰਚਾਰ ਕਰਦੇ ਸੀ, ਇੰਨਾ ਇੰਨਾ ਸਾਧੂਆਂ ਦੀ ਸੋਭਾ ਕੀਤੀ ਆ। ਤੇ ਇੱਕ ਅੱਜ ਦੇ ਪ੍ਰਚਾਰਕ ਨੇ ਜਿਹੜੇ ਸਾਨੂੰ ਗੁਰਬਾਣੀ ਤੋਂ ਤੋੜ ਰਹੇ ਨੇ, ਸਾਧੂਆਂ ਸੰਤਾਂ ਤੋਂ ਤੋੜ ਰਹੇ ਨੇ।
ਹੂੰ।
ਜੇ ਕੋਈ ਇਨਸਾਨ, ਕੋਈ ਬੰਦਾ, ਕੋਈ ਵੀਰ, ਕੋਈ ਭੈਣ ਕਿਸੇ ਬਾਣੀ ਨਾਲ ਜੁੜਦੀ ਆ, ਕਿਸੇ ਗੁਰੂ ਨਾਲ, ਮਤਲਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜਦੀ ਆ ਜਾਂ ਦਸਮ ਗ੍ਰੰਥ ਨਾਲ ਜੁੜਦੀ ਆ, ਉਹ ਸਾਨੂੰ ਜੋੜਨਾ ਚਾਹੀਦਾ। ਕਿਉਂਕਿ ਇਸ ਇਸ ਟਾਈਮ ਅਸੀਂ ਸਿਰਫ ਅੰਮ੍ਰਿਤ ਛਕਾ ਕੇ ਨਾ ਵੀ ਅਸੀਂ ਪੰਜ ਹਜ਼ਾਰ ਬੰਦੇ ਨੂੰ ਅੰਮ੍ਰਿਤ ਛਕਾਤਾ, ਅਸੀਂ ਦਸ ਹਜ਼ਾਰ ਬੰਦੇ ਨੂੰ ਅੰਮ੍ਰਿਤ ਛਕਾਤਾ।
ਹੂੰ। ਸਿਰਫ ਗਿਣਤੀ ਹੋ ਰਹੀ ਹੈ।
ਤੁਸੀਂ ਇੱਕ ਗੱਲ ਦੇਖੋ, ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਉਣ ਟਾਈਮ ਬਵੰਜਾ ਹੁਕਮਨਾਮੇ ਸਾਹਿਬ ਦਿੱਤੇ ਸੀ ਵੀ ਆਹ ਹੁਕਮਨਾਮੇ ਨੇ ਭਾਈ ਇਹਨਾਂ ਤੇ ਤੁਸੀਂ ਪਹਿਰਾ ਦੇਣਾ।
ਹੂੰ। ਪਹਿਰਾ ਦਿਨ।
ਪਹਿਲਾ ਹੁਕਮਨਾਮਾ ਸਾਹਿਬ ਨਹੀਂ ਪਤਾ ਹੋਣਾ ਕਿਸੇ ਨੂੰ, ਬਵੰਜਾ ਤਾਂ ਬਹੁਤ ਦੂਰ ਦੀ ਗੱਲ ਆ, ਠੀਕ ਆ।
ਹੂੰ।
ਉਹ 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 ਤਾਂ ਆਪਾਂ ਵੀ ਗਿਣਤੀ ਵਧਾਉਣ ਤੇ ਲੱਗੇ ਪਏ ਹਾਂ ਵੀ ਨਾ ਇਸ ਤਰ੍ਹਾਂ ਸਾਨੂੰ ਸ਼ਾਸਤਰਾਂ ਦੀ ਜਿਹੜਾ ਉਹ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਉਹ ਕੋਈ ਆਮ ਸ਼ਾਸਤਰ ਨਹੀਂ ਹੈਗੇ, ਗੁਰੂ ਵੱਲੋਂ ਦਿੱਤੇ ਹੋਏ ਉਹਨਾਂ ਦੀ ਮੋਹਰ ਆ, ਠੀਕ ਆ।
ਹੂੰ। ਹੂੰ। ਹੂੰ।
ਤੇ ਉਹਨਾਂ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ। ਮੇਰੀ ਤਾਂ ਇਹੀ ਬੇਨਤੀ ਹੈ ਵੀ ਜਿਵੇਂ ਹੁਣ ਪੁਰਾਣੇ ਸਮੇਂ ਦੇ ਵਿੱਚ ਨਾ ਜੇ ਕਿਸੇ ਨੇ ਅੰਮ੍ਰਿਤ ਛਕਣਾ ਹੁੰਦਾ ਸੀ ਤਾਂ ਪੁਰਾਣੇ ਸਿੰਘ ਸੀ ਗੁਰੂ ਸਾਹਿਬਾਨਾਂ ਦੇ ਸਮੇਂ ਵੀ, ਉਸ ਤੋਂ ਬਾਅਦ ਵੀ, ਉਹ ਪਹਿਲਾਂ ਮਹੀਨਾ ਜਾਂ ਚਾਲੀ ਦਿਨਾਂ ਦਾ ਉਹਨਾਂ ਨੂੰ ਕਹਿੰਦੇ ਸੀ ਨੇਮ ਰੱਖ,
ਹੂੰ। ਨਹੀਂ, ਮਹੀਨੇ ਮੈਂ ਤਾਂ ਉਹ ਜ਼ਿਆਦਾ ਸੁਣਿਆ ਵਾ ਕਿ ਦੋ ਦੋ ਤਿੰਨ ਤਿੰਨ ਸਾਲ ਦਾ ਦੱਸਿਆ ਜਾਂਦਾ ਸੀ।
ਦੋ ਤੋਂ ਤਿੰਨ ਤਿੰਨ ਸਾਲ ਦਾ ਵੀ ਰੱਖ।
ਹਾਂ, ਵੀ ਰਹਿਤ ਮਰਿਆਦਾ ਰਹੋ।
ਪਰ ਆਹ ਥੋੜ੍ਹਾ ਸਮਾਂ ਹੁਣ ਜੇ ਆਪਾਂ ਹਾਂ ਉੱਨੀ ਸੌ ਪੰਜਾਹ ਤੋਂ ਪਹਿਲਾਂ ਦੀ ਗੱਲ ਕਰ ਲਈ, ਉੱਨੀ ਸੌ ਚਾਲੀ, ਉੱਨੀ ਸੌ ਤੀਹ ਦੀ ਗੱਲ ਕਰ ਲਈ, ਉਦੋਂ ਮਤਲਬ ਮਹੀਨੇ ਮਹੀਨੇ ਕੁ ਦਾ ਨੇਮ ਤਾਂ ਉਦੋਂ ਵੀ ਰਖਾਉਂਦੇ ਸੀ।
ਹੂੰ।
ਉਦੋਂ ਵੀ ਲੋਕ ਉਦੋਂ ਵੀ ਕਹਿੰਦੇ ਸੀ ਕਿ ਤੁਸੀਂ ਇੰਨੇ ਟਾਈਮ ਦਾ ਨੇਮ ਰੱਖੋ, ਇੰਨੇ ਟਾਈਮ ਦਾ ਨੇਮ ਰੱਖ ਕੇ ਦਿਖਾਓ, ਜੇ ਤੁਸੀਂ ਨੇਮ 'ਚ ਪੂਰੇ ਉਤਰਦੇ ਹੋ ਤਾਂ ਤੁਹਾਨੂੰ ਅੰਮ੍ਰਿਤ ਦੀ ਦਾਤ ਮਿਲੂਗੀ।
ਹੂੰ। ਹੂੰ।
ਲੋਕ ਕਦਰ ਵੀ ਕਰਦੇ ਸੀ।
ਹੂੰ। ਹੂੰ।
ਹੁਣ ਅੱਜ ਦੀ ਘੜੀ ਆਪਾਂ ਗਿਣਤੀ ਤਾਂ ਵਧਾਈ ਜਾਂਦੇ ਹਾਂ, ਪਰ ਅਸੀਂ ਮਾਫ ਕਰਿਓ, ਮੈਂ ਮਤਲਬ ਮੇਰੀ ਕੋਈ ਨਹੀਂ ਸੋਝੀ ਨਹੀਂ ਹੈਗੀ, ਤੇ ਪਰ ਅਸੀਂ ਬਾਣੀ ਨਾਲ ਜਾਂ ਸਿਮਰਨ ਨਾਲ ਜੋੜਨ ਦੀ ਬਜਾਏ ਅਸੀਂ ਸਿਰਫ ਇੱਕ ਆਪਦੀ ਗਿਣਤੀ ਵਧਾ ਰਹੇ ਹਾਂ, ਜਬ ਨਿਤਨੇਮ ਨਹੀਂ ਕਰਦੇ ਵਿੱਚ ਵਿੱਚ।
ਹੂੰ। ਹੂੰ। ਕੋਈ ਨਹੀਂ। ਹੂੰ। ਹੂੰ। ਨਿਤਨੇਮ।
ਪੰਜ ਪੰਜ ਬਾਣੀ ਦਾ ਨਿਤਨੇਮ ਨਹੀਂ ਹੈਗਾ, ਅੰਮ੍ਰਿਤ ਛਕਿਆ ਹੋਇਆ ਉਹ ਵੀ ਨਹੀਂ ਕਰਦੇ ਹੈਗੇ।
ਨਹੀਂ, ਫਿਰ ਇਹ ਤਾਂ ਅੰਮ੍ਰਿਤ ਛਕ ਕੇ ਭੁੱਲਾਂ ਹੋ ਰਹੀਆਂ ਨੇ ਮੈਨੂੰ ਲੱਗਦਾ।
ਹਾਂ ਬਿਲਕੁਲ ਭੁੱਲਾਂ ਹੋ ਰਹੀਆਂ ਨੇ। ਇਹ ਚੀਜ਼ਾਂ ਬਹੁਤ ਗਲਤ ਨੇ, ਸੋ ਇਹ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ।
ਇੱਕ ਵਾਹਿਗੁਰੂ ਮੈਂ ਨਾ ਅ, ਸੰਗਤ ਦੇ ਵੀ ਸਵਾਲ ਕਾਫੀ ਹੁੰਦੇ ਆ, ਉਹਨਾਂ ਦਾ ਸਵਾਲ ਇਹ ਹੁੰਦਾ ਵੀ ਜਿਵੇਂ ਸੁੱਖਾਂ ਸੁੱਖਦੇ ਆ, ਜਿਵੇਂ ਕਿ ਸੁੱਖ ਅ, ਸੁੱਖ ਸੁੱਖ ਲੈਂਦਾ ਵੀ ਯਾਰ ਮੇਰੇ ਘਰ ਬੱਚਾ ਹੋ ਜੇ, ਹੈ ਨਾ, ਕੋਈ ਮਾਤਾ ਸੁੱਖ ਲੈਂਦੀ ਵੀ ਵਿਆਹ ਹੋ ਜੇ, ਕੋਈ ਗੱਡੀ ਲਈ ਸੁੱਖ ਲੈਂਦਾ, ਕੋਈ ਘਰ ਲਈ, ਹੈ ਨਾ।
ਹਾਂਜੀ। ਹੂੰ
ਪਰ ਬਾਅਦ ਚ ਬੰਦਾ ਜਾਂ ਤਾਂ ਹੋ ਸਕਦਾ ਵੀ ਜਦੋਂ ਸ਼ੁਕਰਾਨਾ ਕਰਨ ਨਹੀਂ ਜਾਂਦੇ ਤੇ ਫਿਰ ਉਹ ਬਾਅਦ ਚ ਉਹਨਾਂ ਕਸ਼ਟ ਵੀ ਪੈਂਦੇ ਨੇ, ਹੈ ਨਾ, ਭੁੱਲਾਂ ਹੋ ਜਾਂਦੀਆਂ ਨੇ।
ਹੂੰ
ਇਹ ਫਿਰ ਸੰਗਤ ਨੂੰ ਕਿਸ ਤਰ੍ਹਾਂ ਬਚਿਆ ਜਾ ਸਕਦਾ?
ਦੇਖੋ ਮੈਂ ਮਤਲਬ ਜਿਵੇਂ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ 'ਤੇ ਜਾਂਦੇ ਨੇ, ਚੁਪਹਿਰਾ ਸਾਹਿਬ ਵੀ ਕਰਦੇ ਨੇ, ਹੈ ਨਾ।
ਹੂੰ, ਚੁਪਹਿਰਾ ਸਾਹਿਬ, ਹਾਂਜੀ।
ਅਤੇ ਉਸ ਤੋਂ ਬਾਅਦ ਜਿਵੇਂ ਕਿਸੇ ਨੇ ਕੋਈ ਅਰਦਾਸ ਕੀਤੀ ਕਿ ਅਸੀਂ ਆਵੇਂ ਕਰਕੇ ਆਹ ਗੱਲਬਾਤ ਆ ਵੀ ਅਸੀਂ ਮਹਾਰਾਜ ਤੁਸੀਂ ਕਿਰਪਾ ਕਰੋ ਸਾਡੀ ਆਹ ਸੁੱਖ ਆ ਬੱਚੇ ਦੀ ਆ ਜਾਂ ਕੋਈ ਕੋਈ ਦੁਨਿਆਵੀ ਲੋੜ ਆ, ਉਹਦੀ ਅਸੀਂ ਅਰਦਾਸ ਕੀਤੀ ਸੀ, ਸਾਡੀ ਪੂਰੀ ਹੋ ਗਈ ਅਤੇ ਅਸੀਂ ਭੁੱਲ ਭੁੱਲ ਗਏ ਸੀ।
ਹੂੰ। ਹੂੰ ਹੂੰ।
ਦੇਗ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਲਓ ਜਾਂ ਉੱਥੇ ਜਾ ਕੇ ਦੇਗ ਕਰਾ ਲਓ।
ਹੂੰ।
ਦੇਗ ਸਜਾਉਣ ਤੋਂ ਬਾਅਦ ਉੱਥੇ ਬਹਿ ਕੇ ਇੱਕ ਸੁਖਮਨੀ ਸਾਹਿਬ ਦਾ ਪਾਠ ਕਰੋ, ਜਿੱਥੇ ਵੀ ਤੁਸੀਂ ਸੁੱਖਿਆ ਸੀ।
ਹੂੰ।
ਇੰਨਾ ਕੁ ਤਾਂ ਚਲੋ ਯਾਦ ਹੀ ਹੁੰਦਾ, ਜੇ ਨਹੀਂ ਇਹ ਵੀ ਯਾਦ ਤਾਂ ਤੁਸੀਂ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ, ਲੋਕਲ ਗੁਰਦੁਆਰਾ ਸਾਹਿਬ 'ਚ ਚਲੇ ਜਾਓ, ਉੱਥੇ ਜਾ ਕੇ ਇੱਕ ਸੁਖਮਨੀ ਸਾਹਿਬ ਦਾ ਪਾਠ ਕਰੋ, ਆਵਦੀ ਭੁੱਲ ਬਖਸ਼ਾ ਲਓ।
ਹੂੰ ਹੂੰ। ਹੂੰ। ਹੂੰ।
ਦੇਗ ਉੱਥੇ ਸਜਾ ਕੇ ਲੈ ਜਾਓ ਘਰੋਂ, ਜੇ ਨਹੀਂ ਉੱਥੇ ਮਤਲਬ ਬਣੀ ਹੋਈ ਹੈ ਜਿਵੇਂ ਹੁੰਦੀ ਆਪਾਂ ਪੈਸੇ ਦੇ ਕੇ ਦੇਗ ਕਰਾ ਦੇਣਾ ਤਾਂ ਉਵੇਂ ਦੇਗ ਕਰਵਾ ਦਿਓ, ਨਹੀਂ ਦੇਗ ਘਰੋਂ ਸਜਾਓ ਅਤੇ ਉੱਥੇ ਲਿਜਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਬਾਅਦ 'ਚ ਭੋਗ ਲਵਾਓ।
ਹੂੰ। ਹੂੰ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਸੇ ਗੁਰੂ ਸਾਹਿਬਾਨਾਂ ਦਾ ਨਾਮ ਲੈ ਕੇ ਜਿੰਨਾ ਤੁਸੀਂ ਜ਼ਿਆਦਾ ਚਿੰਤਨ ਕਰਦੇ ਹੋ, ਬਾਬਾ ਦੀਪ ਸਿੰਘ ਜੀ ਦਾ ਕਰਦੇ ਹੋ, ਹੈ ਨਾ, ਜਾਂ ਸਾਧੂ ਸੰਤ ਮਹਾ ਮਹਾਤਮਾ ਕਿਸੇ ਦਾ ਹੋਰ ਕਰਦੇ ਹੋ, ਉਹਨਾਂ ਦਾ ਨਾਮ ਲੈ ਕੇ ਤੁਸੀਂ ਅਰਦਾਸ ਬੇਨਤੀ ਕਰ ਦਿਓ ਕਿ ਕਿ ਮਹਾਰਾਜ ਸਾਡੇ ਤੋਂ ਅਣਜਾਣਪਣੇ 'ਚ ਜਾਣਪਣੇ 'ਚ ਅਸੀਂ ਗਲਤੀ ਭੁੱਲ ਚੁੱਕ ਹੋ ਗਈ ਸੀ ਕਿ ਅਸੀਂ ਤੁਸੀਂ ਬਖਸ਼ਣਹਾਰ ਹੋ, ਅਣਜਾਣਪਣੇ ਦੇ ਵਿੱਚ ਸਾਨੂੰ ਬਖਸ਼ ਦਿਓ।
ਹੂੰ। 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 ਬਸ। ਹੂੰ।
ਠੀਕ ਆ, ਜੋ ਤੁਹਾਨੂੰ ਚੰਗਾ ਲੱਗੇ ਉਹੀ ਕਰਾਇਓ, ਜੋ ਚੰਗਾ ਨਾ ਲੱਗੇ ਉਹ ਨਾ ਕਰਾਇਓ। ਇਸ ਤਰ੍ਹਾਂ ਅਰਦਾਸ ਬੇਨਤੀ ਦਿਲ ਤੋਂ ਕਰੋ ਅੰਦਰੋਂ, ਅਤੇ ਉਹ ਤੁਹਾਨੂੰ ਬਖਸ਼ ਦੇਣਗੇ।
ਠੀਕ ਹੈ।
ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਅਰਦਾਸ ਕਰੋ ਅਤੇ ਉਹ ਤੁਹਾਡੀ ਜਿਹੜੀ ਭੁੱਲ ਆ ਉਹ ਬਖਸ਼ ਦੇਣਗੇ ਜਾਂ ਤੁਹਾਨੂੰ ਚਾਨਣ ਕਰ ਦੇਣਗੇ। ਕਿਸੇ ਵੀ ਤਰੀਕੇ ਨਾਲ ਚਾਨਣ ਕਰ ਸਕਦੇ ਨੇ ਕਿ ਭਾਈ ਤੁਸੀਂ ਆਹ ਪਾਠ ਸੁੱਖਿਆ ਸੀ ਜਾਂ ਇੱਥੇ ਆਹ ਪਾਠ ਕਰਾ ਦਿਓ। ਉਹ ਬਸ ਤੁਸੀਂ ਜਦੋਂ ਕੋਈ ਇਹੋ ਜਿਹਾ ਸੰਕੇਤ ਤੁਹਾਨੂੰ ਮਿਲੂਗਾ ਤਾਂ ਤੁਸੀਂ ਉਹਨੂੰ ਸੰਕੇਤ ਨੂੰ ਸਮਝ ਕੇ, ਗੁਰੂ ਦਾ ਹੁਕਮ ਸਮਝ ਕੇ ਉਹ ਪਾਠ ਸਿਮਰਨ ਕਰਵਾ ਦਿਓ।
ਹੂੰ। ਹੂੰ ਹੂੰ। ਤੇ ਮੈਂ ਵਾਹਿਗੁਰੂ ਮੈਂ ਪਿੰਡਾਂ 'ਚ ਅਕਸਰ ਆਮ ਹੀ ਦੇਖਿਆ, ਸਾਡੇ ਵੀ ਮੈਂ ਦੇਖਿਆ ਵੀ ਕਈ ਲੋਕ ਜਿਵੇਂ ਸਪੈਸ਼ਲੀ ਲੇਡੀਜ਼ ਹੁੰਦੀਆਂ ਨੇ, ਉਹ ਜਿੱਦਾਂ ਸੁੱਖ ਸੁੱਖ ਲੈਂਦੀਆਂ ਨੇ ਵੀ ਪੰਦਰਾਂ ਸਾਲ ਬਾਅਦ ਪੂਰੇ ਕਰਨ ਜਾਂਦੀ, ਇਹਦੇ ਕੋਈ ਚੱਕਰ ਤਾਂ ਨਹੀਂ ਪੈਂਦਾ ਗਾ?
ਦੇਖੋ ਇਹ ਐਵੇਂ ਹੁੰਦਾ, ਦੇਖੋ ਮੰਨ ਲਓ ਤੁਸੀਂ ਕਿਸੇ ਤੋਂ ਕੋਈ ਚੀਜ਼ ਉਧਾਰੀ ਲੈ ਲਈ, ਪੰਦਰਾਂ ਸਾਲ ਲੰਘ ਗਏ, ਆਪਾਂ ਮੰਨ ਲਓ ਵਿਆਜ 'ਤੇ ਪੈਸੇ ਲੈ ਲਏ ਅੱਜ ਰੁਪਈਏ, ਹੈ ਨਾ, ਅਤੇ ਉਹ ਤੁਸੀਂ ਵਿਆਜ ਤਾਂ ਫਿਰ ਦੇਣਾ ਹੀ ਪੈਂਦਾ ਨਾ ਪੰਦਰਾਂ ਸਾਲਾਂ ਦਾ।
ਹੂੰ। ਹੂੰ ਹੂੰ ਹੂੰ। ਹੂੰ, ਕਿਉਂਕਿ ਨਾਰਮਲ ਮੈਂ ਦੇਖਦਾ ਸੁਣਦਾ ਵੀ ਆ ਵੀ ਯਾਰ ਕਿਸੇ ਦੇ ਜਵਾਕ ਹੋਇਆ ਸੀ, ਹਾਂ ਵੀ ਸੌਖੇ ਹੋ ਗਏ ਯਾਰ, ਹਜੇ ਤੰਗ ਹੱਥ ਤੰਗ ਆ ਵੀ ਚਲੋ ਜਦੋਂ, ਜਾਂ ਇਹ ਵੀ ਇੱਥੋਂ ਤੱਕ ਵੀ ਹੁੰਦਾ ਵੀ ਚੱਲ ਮੁੰਡਾ ਆਪ ਹੀ ਕਰਵਾ ਲੂਗਾ ਅਰਦਾਸ।
ਹਾਂ ਹਾਂ, ਜਦੋਂ ਸੌਖੇ ਹੋ ਗਏ ਉਦੋਂ ਕਰ ਦਾਂਗੇ, ਆਪ ਹੀ ਕਰਵਾ ਦੂਗਾ।
ਹੂੰ।
ਨਹੀਂ, ਉਹ ਐਵੇਂ ਨਹੀਂ ਕਰਨਾ ਚਾਹੀਦਾ। ਜਿਹੜੀ ਸੁੱਖ ਜਦੋਂ ਆਪਾਂ ਗੁਰੂ ਤੋਂ ਮੰਗਦੇ ਹਾਂ ਤਾਂ ਉਹਨੂੰ ਦੇਣ ਦਾ ਵੀ ਸਮਾਂ ਉਦੋਂ ਹੀ ਬਣਦਾ ਜਦੋਂ ਸਾਨੂੰ ਗੁਰੂ ਨੇ ਦਿੱ- ਚੀਜ਼ ਦਾਤ ਦਾਤ ਦਿੱਤੀ ਆ, ਤਾਂ ਉਹਦਾ ਸ਼ੁਕਰਾਨਾ ਉਸੇ ਟਾਈਮ ਕਰੋ, ਲੈ ਕੇ ਮੁੱਕਰਨ ਵਾਲੀ ਗੱਲ ਨਾ ਕਰੋ।
ਹੂੰ। ਹੂੰ।
ਸਹੀ ਹੈ ਜੀ।
ਮੁੱਕਰਨ ਵਾਲੀ ਗੱਲ ਆਪਾਂ ਨੂੰ ਸੋਭਾ ਨਹੀਂ ਦਿੰਦੀ।
ਹੂੰ।
ਆਪਾਂ ਕਿੱਥੇ ਗੁਰੂ ਨੂੰ ਮੰਗਣਾ, ਆਪਾਂ ਤਾਂ ਦਾਤਾਂ ਮੰਗੀ ਜਾਂਦੇ ਹਾਂ, ਜੇ ਗੁਰੂ ਆ ਗਿਆ ਤਾਂ ਸਾਰਾ ਕੁਛ ਹੀ ਆ।
ਹੂੰ।
ਗੁਰੂ ਵਾਲੇ ਰਾਹ ਤੇ ਤਾਂ ਆਪਾਂ ਤੁਰਦੇ ਨਹੀਂ, ਆਪਾਂ ਦਾਤਾਂ 'ਚ ਹੀ ਉਲਝੇ ਰਹਿੰਦੇ ਹਾਂ। ਫਿਰ ਦਾਤਾਂ ਦੀ ਦਾਤਾਂ ਮੰਗ ਕੇ ਅਰਦਾਸ ਬੇਨਤੀ ਕਰਦੇ ਕਰਨ ਤੋਂ ਵੀ ਆਪਾਂ ਝਿਜਕਦੇ ਹਾਂ।
ਦਾਤਾਂ 'ਚ ਹੀ ਉਲਝੇ ਰਹੇ।
ਫਿਰ ਤਾਂ ਗੁਰਦੁਆਰਾ ਸਾਹਿਬ ਦੇ ਅੱਗੋਂ ਦੀ ਨਹੀਂ ਲੰਘਦੇ ਵਿੱਚ ਵਿੱਚ ਤਾਂ ਕਿ ਨਾ ਸਾਨੂੰ ਅਰਦਾਸ ਕਰਨੀ, ਅਸ ਅਰਦਾਸ ਕਰੀ ਵੀ ਆ ਸੇਵਾ ਦੇਣੀ ਆ, ਹਲੇ ਹੱਥ ਤੰਗ ਆ, ਜਦ ਕਿ ਹੱਥ ਕੋਈ ਤੰਗ ਨਹੀਂ ਹੁੰਦਾ, ਸਾਰਾ ਕੁਛ ਮਹਾਰਾਜ ਨੇ ਰੰਗ ਭਾਗ ਪੂਰੇ ਲਾਏ ਹੁੰਦੇ ਨੇ, ਪਰ ਪਾਠ ਕਰਾਉਣ ਵੇਲੇ ਝਿਜਕਦੇ ਨੇ।
ਹੂੰ। ਹਾਂਜੀ ਹਾਂਜੀ। ਬਹੁਤ ਲੋਕ ਦੇਖੇ। ਹੂੰ। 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 ਤੇ ਵਾਹਿਗੁਰੂ ਪਾਠ ਤੋਂ ਮੈਨੂੰ ਗੱਲ ਯਾਦ ਆਈ, ਜਿਵੇਂ ਹੁਣ ਸ਼ਹਿਰਾਂ ਦੇ ਵਿੱਚ ਤਾਂ ਚਲੋ ਬਹੁਤ ਜ਼ਿਆਦਾ ਲੋਕ ਬਿਜ਼ੀ ਹੋ ਗਏ, ਪਿੰਡਾਂ 'ਚ ਵੀ ਆਪਣੇ ਟਰੈਂਡ ਚੱਲ ਪਿਆ, ਜਿਵੇਂ ਕੋਈ ਭੋਗ ਆ ਕਿਸੇ ਦੇ ਹੈ ਨਾ, ਕਿਸੇ ਮ੍ਰਿਤਕ ਭੋਗ ਆ ਜਾਂ ਮੰਨ ਲਓ ਖੁਸ਼ੀ ਦਾ ਗਾ ਜਾਂ ਮੰਨ ਲਓ ਕੋਈ ਵਿਆਹ ਦਾ ਗਾ, ਤਾਂ ਪਹਿਲਾਂ ਅਖੰਡ ਪਾਠ ਰਖਾਏ ਜਾਂਦੇ ਸੀਗੇ ਜਾਂ ਸਹਿਜ ਪਾਠ, ਹੁਣ ਤਾਂ ਮਤਲਬ ਸਿੱਧਾ ਸੁਖਮਨੀ ਸਾਹਿਬ 'ਤੇ ਆ ਗਈ। ਇਹਦੇ ਬਾਰੇ ਕੀ ਵਿਚਾਰ ਆਪ ਜੀ ਦਾ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪੁਰਾਣਾ ਸਮਾਂ ਸੀ ਨਾ, ਸਤਿਕਾਰ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਲੈ ਕੇ ਆਉਂਦੇ ਸੀ,
ਹੂੰ। ਹਾਂ, ਬਹੁਤ ਸਤਿਕਾਰ ਸੀ, ਮਤਲਬ ਜੀਵ ਵੀ ਕੋਲੇ ਬੈਠਦੇ ਹੁੰਦੇ ਸੀਗੇ।
ਕੱਚੇ ਘਰ ਹੁੰਦੇ ਸੀ। ਹਾਂ, ਪਾਠ ਕਰਾਉਂਦੇ ਨੇ, ਸੁਖਮਨੀ ਸਾਹਿਬ ਦਾ ਕਰਾ ਲਓ ਜੀ, ਘੰਟੇ 'ਚ ਸਮਾਪਤੀ ਹੋ ਜੂ।
ਹੂੰ ਹੂੰ।
ਉਦੋਂ ਬਾਅਦ ਮੁੰਡੇ ਦਾ ਵਿਆਹ ਗਾ ਜਾਂ ਕੁੜੀ ਦਾ ਵਿਆਹ ਜਾਂ ਜਿਵੇਂ ਵੀ ਘਰ 'ਚ ਸਮਾਗਮ ਆ ਉਵੇਂ ਕਰਾ ਲਓ, ਤੇ ਉਹ ਘੰਟੇ ਦਾ ਪਾਠ ਹੁੰਦਾ।
ਹੂੰ।
ਉਹ 'ਚੋਂ ਮਹਾਰਾਜ ਦੇ ਸਰੂਪ ਨੂੰ ਲੈ ਕੇ ਆਉਣ ਤੋਂ ਪਹਿਲਾਂ ਹੀ ਡੇਢ ਘੰਟਾ ਪਹਿਲਾਂ ਗੇਟ 'ਚ ਖੜ੍ਹ ਜਾਂਦੇ ਨੇ ਰਿਸ਼ਤੇਦਾਰ, ਰਹੇ ਜੀ ਸੀ ਉਹਨਾਂ ਨੂੰ ਪਿਕ ਕਰਦੇ ਆ ਮਹਾਰਾਜ ਨੂੰ।
ਹੂੰ।
ਬਸ ਗ੍ਰੰਥੀ ਸਿੰਘ ਪਾਠ ਕਰਦਾ, ਅਰਦਾਸ ਕਰਦਾ, ਅਰਦਾਸ ਤੋਂ ਬਾਅਦ ਉਹ ਬੰਦੇ ਲੱਭਦਾ ਹੁੰਦਾ ਵੀ ਮਹਾਰਾਜ ਨੂੰ ਲੈ ਕੇ ਚੱਲਣਾ, ਵੀ ਆ ਜਾਓ ਆ ਜਾਓ ਆ ਜਾਓ ਚੱਲੀਏ, ਹਨਾ।
ਹੂੰ ਹੂੰ। ਹਾਂ, ਸੁ- ਸੁਣਿਆ ਹੀ ਆ ਵੀ ਪੰਜ ਬੰਦੇ ਦੇ ਦਿਓ। ਹੂੰ।
ਇਹੋ ਜਿਹੇ ਤਾਂ ਹਾਲਾਤ ਹੋਏ ਪਏ ਨੇ।
ਹੂੰ।
ਜਦੋਂ ਅਸੀਂ ਅਖੰਡ ਪਾਠ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਚੱਲਦੇ ਸੀ ਤੇ ਸਹਿਜ ਪਾਠ ਸੀ ਕਰਾਉਂਦੇ ਸੀ ਜਾਂ ਆਪ ਕਰਦੇ ਸੀ, ਉਦੋਂ ਅਸੀਂ ਸੌਖੇ ਸੀ, ਉਦੋਂ ਅਸੀਂ ਗੁਰੂ ਨਾਲ ਜੁੜੇ ਹੋਏ ਸੀ।
ਹੂੰ। ਸੌਖੇ ਸੀ। ਹੂੰ।
ਸੁਖਮਨੀ ਸਾਹਿਬ ਦਾ ਪਾਠ ਗੁਰੂ ਸਾਹਿਬ ਨੇ ਸਾਨੂੰ ਇਹਦੇ ਵਾਸਤੇ ਨਹੀਂ ਸੀ ਦਿੱਤਾ ਕਿ ਭਾਈ ਤੁਸੀਂ ਜਦੋਂ ਤੁਹਾਡੇ ਕੋਈ ਵੱਡੀ ਖੁਸ਼ੀ ਆ ਗਈ ਤਾਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਸਾਰ ਲਓ।
ਹੂੰ। ਹੂੰ।
ਸੰਪੂਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਹਿਜ ਪਾਠ ਕਰਾਓ, ਅਖੰਡ ਪਾਠ ਸਾਹਿਬ ਕਰਵਾਓ, ਠੀਕ ਆ, ਤੇ ਗ੍ਰੰਥੀ ਸਿੰਘ ਦਾ ਬਣਦਾ ਜਿਹੜਾ ਉਹਦਾ ਸਤਿਕਾਰ ਆ ਉਹ ਦਿਓ।
ਹੂੰ। ਉਹ ਦਿਓ।
ਆਪਾਂ ਹੋਰਾਂ ਖਰਚਾਂ ਵਾਸਤੇ ਤਾਂ ਆਪਾਂ ਸੋਚਦੇ ਨਹੀਂ ਹੈਗੇ, ਤੇ ਗ੍ਰੰਥੀ ਸਿੰਘਾਂ ਦੇ ਬਾਰੇ ਆਪਾਂ ਸੋਚਣ ਲੱਗ ਜਾਂਦੇ ਕਿ ਇੰਨੀ ਭੇਟਾ ਹੋ ਗਈ, ਕੀਰਤਨ ਦੀ ਇੰਨੀ ਭੇਟਾ ਹੋ ਗਈ।
ਹੂੰ।
ਉਹ ਗੱਲ ਨਹੀਂ ਕਰਨੀ ਚਾਹੀਦੀ ਸਾਨੂੰ।
ਠੀਕ ਹੈ ਜੀ। ਤੇ ਇੱਕ ਵਾਹਿਗੁਰੂ ਮੈਨੂੰ ਅ, ਅਖੰਡ ਪਾਠ ਤੋਂ ਯਾਦ ਆਇਆ, ਆਪਾਂ ਦੇਖਦੇ ਹਾਂ ਮ੍ਰਿਤਕ ਦੇ ਭੋਗ ਦੇ ਵਿੱਚ ਅੱਜ ਕੱਲ੍ਹ ਇੱਕ ਹੋਰ ਹੀ ਟਰੈਂਡ ਚੱਲੀ ਜਾਂਦਾ, ਜਿਵੇਂ ਘਰੇ ਮਹਾਰਾਜ ਦੇ ਪ੍ਰਕਾਸ਼ ਸਿਰਫ ਇੱਕ ਵਾਰੀ ਲਿਆ- ਅ, ਫੇਰਾ ਪਵਾ ਕੇ ਗੁਰਦੁਆਰੇ ਰਖਾ ਦਿੰਦੇ ਪਾਠ। ਅੱਜ ਕੱਲ੍ਹ ਮੇਰੇ ਹਿਸਾਬ 'ਚ ਮੈਨੂੰ ਸਾਨੂੰ ਇਹ ਲੱਗਦਾ ਪੁਰਾਣੇ ਸਮੇਂ ਵਰਗਾ ਟਾਈਮ ਹੀ ਹੋਣਾ ਚਾਹੀਦਾ, ਜਿੱਦਾਂ ਜਿਹੜਾ ਪ੍ਰੋ ਪ੍ਰੋਪਰ ਉਹਦਾ ਜਿੰਨੇ ਦਿਨ ਦਾ ਹੁੰਦਾ ਪਾਠ ਤਾਂ ਉਹ ਘਰ ਹੀ ਹੋਣਾ ਚਾਹੀਦਾ ਗਾ।
ਬਿਲਕੁਲ, ਦੇਖੋ ਉਹ ਘਰ ਦੇ ਵਿੱਚ ਹੀ ਕਰਾਉਣਾ ਚਾਹੀਦਾ।
ਹੂੰ। ਹੂੰ।
ਜਦੋਂ ਮਤਲਬ ਤੁਸੀਂ ਮਹਾਰਾਜ ਨੂੰ ਘਰੇ ਲੈ ਆਏ ਤਾਂ ਉਹ ਘਰੇ ਪਾਠ ਕਰਵਾਓ।
ਹੂੰ। ਹੂੰ।
ਜ਼ਰੂਰਤ ਨਹੀਂ ਤੁਹਾਨੂੰ ਮਤਲਬ ਇਸ ਤਰ੍ਹਾਂ ਵੀ ਤੁਸੀਂ ਕਹੋਗੇ ਵੀ ਹਾਂ ਅਸੀਂ ਇੱਥੋਂ ਇੱਥੇ ਪਾਠ ਕਰਾਉਂਦੇ ਕਰਾਉਂਦੇ ਜੀ, ਫਿਰ ਗੁਰਦੁਆਰਾ ਸਾਹਿਬ ਕਰਵਾਤਾ।
ਹੂੰ। ਹੂੰ।
ਗੁਰਦੁਆਰਾ ਸਾਹਿਬ ਕੀ ਗੱਲ, ਘਰ ਦੇ ਵਿੱਚ ਪਾਠ ਕਿਉਂ ਨਹੀਂ ਕਰਾਉਂਦੇ?
ਹੂੰ।
ਹੁਣ ਮੇਰੇ ਕੋਲ ਆਇਆ ਕਿ ਜੀ ਸਾਨੂੰ ਕੋਈ ਆਇਆ ਆਪਣੇ ਕੋਈ ਨੇੜਲੇ ਪਿੰਡ ਤੋਂ ਸੀ, ਅਖੇ ਜੀ ਬਾਪੂ ਦੀ ਡੈਥ ਹੋ ਗਈ, ਫੋਨ ਹੀ ਆਇਆ ਸੀ ਉਹਨਾਂ ਦਾ, ਅਸੀਂ ਪਾਠ ਕਰਵਾਉਣਾ ਗਾ, ਕਿਵੇਂ ਕਰੀਏ ਬਾਬਾ ਜੀ?
ਹੂੰ। ਹੂੰ।
ਮੈਂ ਕਿਹਾ ਵੀ ਭਾਈ ਤੁਸੀਂ ਕਰਵਾਓ, ਪਾਠ ਤਾਂ ਜ਼ਰੂਰੀ ਆ।
ਹੂੰ।
ਕਹਿੰਦੇ ਜੀ ਪਾਠ ਤਾਂ ਅਸੀਂ ਕਰਵਾ ਦਈਏ ਪਰ ਦਾਰੂ ਨਹੀਂ ਛੱਡੀ ਜਾਂਦੀ, ਅਸੀਂ ਸੋਚਦੇ ਹਾਂ ਮਹਾਰਾਜ ਗੁਰੂ ਘਰ ਹੀ ਰਖਾ ਦਈਏ ਪਾਠ, ਹਨਾ।
ਵੀ ਗੁਰੂ ਘਰ ਰਖਾ ਦਈਏ।
ਇਹ ਇਹੋ ਜਿਹੇ ਕਾਰਨ ਹੁੰਦੇ ਨੇ ਲੋਕਾਂ ਦੇ, ਸੰਗਤ ਦੇ ਜਿਹੜੇ ਨੇ ਲੋਕ, ਸੰਗਤ ਤਾਂ ਕਾਹਦੀ ਆ, ਉਹ ਲੋਕ ਹੀ ਨੇ, ਹਨਾ।
ਹੂੰ। ਲੋਕ ਹੀ ਨੇ।
ਤੇ ਇਹੋ ਜਿਹੇ ਕਾਰਨ ਹੋਏ ਨੇ ਜਿਹਦੇ ਕਰਕੇ ਉਹ ਪਾਠ ਨਹੀਂ ਕਰਾਉਂਦੇ, ਆਪਦੀਆਂ ਮਤਲਬ ਉਹ ਨਹੀਂ ਛੱਡਿਆ ਜਾਂਦਾ।
ਹੂੰ।
ਮਹਾਰਾਜ ਤੋਂ ਡਰਦੇ ਨੇ ਕਿ ਹਾਂ ਜੇ ਹਫ਼ਤਾ ਦਸ ਦਿਨ ਇਹ ਚੀਜ਼ਾਂ ਛੱਡ ਕੇ ਮਹਾਰਾਜ ਦੇ ਲੜ ਲੱਗ ਜਾਣਗੇ, ਮਹਾਰਾਜ ਦੀ ਬਾਣੀ ਸੁਣ ਲੈਣਗੇ ਤਾਂ ਕੀ ਫਰਕ ਪੈਂਦਾ, ਤਾਂ ਹੀ ਉਹਦਾ ਭਲਾ ਹੋਊਗਾ ਜਿਹਦੀ ਡੈਥ ਹੋਈ ਆ।
ਹੂੰ ਹੂੰ। ਤਾਂ ਹੀ ਹਾਂ, ਸਹੀ ਹੈ ਜੀ।
ਇਸ ਤਰੀਕੇ ਨਾਲ ਹੋਊਗਾ।
ਹੂੰ।
ਸਾਡੇ ਨਾਲ ਮਤਲਬ ਹੁਣ ਅਸੀਂ ਵੈਸੇ ਤਾਂ WhatsApp 'ਤੇ ਗਰੁੱਪ ਬਣਾਇਆ ਹੋਇਆ, ਪਰ ਅਸੀਂ ਹੁਣ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਟੈਲੀਗ੍ਰਾਮ 'ਤੇ ਇੱਕ ਚੈਨਲ ਬਣਾ ਰਹੇ ਹਾਂ, ਜਿਹਦੇ 'ਤੇ ਮੈਡੀਟੇਸ਼ਨ, ਜਿਵੇਂ ਮਤਲਬ ਕੋਈ ਧਿਆਨ ਲਗਾਉਣਾ ਜਾਂ ਮਨ ਨਹੀਂ ਟਿਕਦਾ ਜਾਂ ਸਿਮਰਨ ਜਾਂ ਕੋਈ ਬਾਣੀ ਦਾ ਜਾਪ ਕਰਨਾ, ਉਹ ਵੀਡੀਓ ਕਾਲ ਦੇ ਰਾਹੀਂ ਜਾਂ ਟੈਲੀਗ੍ਰਾਮ ਦੇ ਉੱਤੇ ਉਹ ਗਰੁੱਪ ਕਾਲ ਕਰਕੇ ਉਹ ਸਾਰਿਆਂ ਨੂੰ ਅਭਿਆਸ ਕਰਵਾਇਆ ਕਰਾਂਗੇ।
ਹੂੰ। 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 ਹੂੰ।
ਤਕਰੀਬਨ ਪੰਦਰਾਂ ਦਿਨਾਂ 'ਚ ਜਾਂ ਮਹੀਨੇ 'ਚ ਇੱਕ ਦਿਨ ਰੱਖਾਂਗੇ, ਉਸ ਤਰੀਕੇ ਨਾਲ ਅਸੀਂ ਸ਼ੁਰੂ ਕਰਵਾ ਦੇਣਾ।
ਹੂੰ। ਠੀਕ ਹੈ।
ਉਹਦੇ ਨਾਲ ਬਾਣੀ ਨਾਲ ਸਿਮਰਨ ਨਾਲ ਜਿਹੜੇ ਫੋਰਨ ਦੇ ਨੇ ਉਹ ਜੋ ਸਾਰਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰਾਂਗੇ।
ਹੂੰ।
ਇੰਡੀਆ ਵਾਲਾ ਤਾਂ ਤਕਰੀਬਨ ਇੱਥੇ ਆ ਕੇ ਵੀ ਕਰ ਲੈ, ਹਾਂ ਜਿਹੜਾ ਇੱਥੇ ਆ ਕੇ ਸਾਡੇ ਕੋਲ ਕਰਨਾ ਚਾਹੁੰਦਾ ਇੰਡੀਆ ਤੋਂ ਆ, ਹਾਂ ਉਸ ਥਾਂ 'ਤੇ ਆ ਕੇ ਕਰ ਸਕਦਾ, ਉਹ ਅਸੀਂ ਉੱਥੇ ਉਹਨਾਂ ਨੂੰ ਕਰਵਾ ਦਾਂਗੇ ਅਭਿਆਸ।
ਹੂੰ। ਉਸ ਸਥਾਨ 'ਤੇ ਵੀ ਆ ਸਕਦਾ। ਹੂੰ।
ਬਸ ਇੰਨਾ ਕੁ ਬੇਨਤੀ ਆ ਵੀ ਗੁਰੂ ਨਾਲ ਜੁੜ ਕੇ ਗੁਰੂ ਦੇ ਰਾਹ 'ਤੇ ਚੱਲ ਕੇ ਜੀਵਨ ਨੂੰ ਸਫਲਾ ਕਰੋ।
ਹੂੰ।
ਅਤੇ ਮੇਰੀ ਲਾਸਟ 'ਤੇ ਇਹੀ ਬੇਨਤੀ ਹੈ ਵੀ ਗ- ਬਾਬਾ ਵਡਭਾਗ ਸਿੰਘ ਜੀ ਦਾ ਹਿਸਟਰੀ, ਉਹਨਾਂ ਦਾ ਜੀਵਨ ਜੀਵਨੀ ਕਰਦੇ ਹੋਏ ਇੱਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ।
ਹੂੰ।
ਗੁਰੂ ਸਾਹਿਬ ਤੇ ਸੰਗਤ ਬਖਸ਼ਣ ਯੋਗ ਆ, ਬਖਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਹਾਂ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।